ਲਓ ਜੀ, ਕੱਪੜਾ ਕੁਪੜਾ ਮਾਰ ਲਿਆ ਆਪਾਂ ਮੋਟਰਸਾਈਕਲ ਦੇ ਉੱਤੇ, ਬਿਲਕੁਲ ਲਸ਼ਕਾਂ ਲੁਸ਼ਕਾਂ ਮਾਰਨ ਲੱਗ ਗਿਆ ਐਨ ਪੂਰੀਆਂ। ਸੌ ਰੁਪਏ 'ਚ ਟੈਂਕੀ ਫੁੱਲ ਕਰਾ ਲਈ ਆਪਾਂ ਮੋਟਰਸਾਈਕਲ ਦੀ। ਪਹੁੰਚ ਗਏ ਹਰਿਆਣੇ ਵਾਲੇ ਮੁੰਡੇ, ਪਹੁੰਚ ਗਏ ਆਪਣੇ ਕੋਲੇ ਵੀਰੇ। ਉਹ ਵਧਾਈਆਂ ਵੀਰ ਨੂੰ, ਤੇ ਵੀਰ ਨੇ ਆ ਸਾਈਕਲ ਲੈ ਲਿਆਗਾ। ਇਹ ਵੀਰ ਤੇ ਆਪਣੀ ਭਾਬੀ ਨਾਲ ਬੈਠਿਆ ਕਰਨਗੇ। ਵੀਰ ਨੇ ਸਾਈਕਲ ਤਾਂ ਲੈ ਲਿਆ, ਪਰ ਪਾਲਟੀ ਨਹੀਂ ਵੀਰ ਨੇ ਕੀਤੀ। ਇਹ
ਬਈ ਆਪ ਇਹਨੂੰ ਇਹਨੂੰ ਹੋਰ ਕੀ ਕਹਿੰਦੇ ਆ?
ਇੰਡੀਆ 'ਚ ਵੀ ਹਾਂਗਕਾਂਗ ਹੈਗਾ,
ਹਾਂਗਕਾਂਗ ਪਹੁੰਚ ਗਏ ਵੀਰ ਜੀ ਆਪਾਂ ਹਾਂਗਕਾਂਗ।
ਆਪਾਂ ਨੂੰ ਪਾਰਟੀ ਇੱਥੇ ਚੱਲੂਗੀ ਹੁਣ ਹਾਂਗਕਾਂਗ ਵਾਲਿਆਂ ਦੇ।
ਮਾਰਦੀ ਹੁਲਾਰੇ ਪਈ ਜਵਾਨੀ ਜੱਟ ਤੇ, ਦਾਦੇ ਵਾਲੀ ਮੋਰਨੀ ਪਵਾਲੀ ਪੱਟ ਤੇ।
ਛੋਟਿਆਂ ਨੂੰ ਪਿਆਰ ਅਤੇ ਵੱਡਿਆਂ ਬਜ਼ੁਰਗਾਂ ਨੂੰ ਸਤਿ ਸ੍ਰੀ ਅਕਾਲ। ਤੇ ਪਿਛਲੇ ਬਲੌਗਾਂ ਨੂੰ ਤੁਸੀਂ ਕਾਫੀ ਜ਼ਿਆਦਾ ਪਿਆਰ ਕੀਤਾ। ਹੇਮਕੁੰਟ ਸਾਹਿਬ ਦੀ ਜਿਹੜੀ ਯਾਤਰਾ ਆਪਣੀ ਸਮਾਪਤ ਹੋ ਚੁੱਕੀ ਹੈਗੀ ਤੇ ਵਧੀਆ ਲੱਗਿਆ ਹਨਾ, ਬਹੁਤ ਵਧੀਆ ਰਿਸਪੌਂਸ ਮਿਲਿਆ। ਤੇ ਬਾਕੀ ਸਫ਼ਰ ਦੇ ਦੌਰਾਨ ਬਹੁਤ ਮਿੱਤਰ ਪਿਆਰੇ ਯਾਰ ਬੇਲੀ ਬਣੇ ਆਪਣੇ ਹਨਾ, ਕਾਫੀ ਦੋਸਤ ਬਣ ਗਏ ਉਹਦੇ ਵਿੱਚ, ਤੇ ਕਾਫੀਆਂ ਕਾਫੀ ਲੋਕਾਂ ਨੇ ਯਾਨੀ ਆਪਾਂ ਨੂੰ ਪਿਆਰ ਦਿੱਤਾ ਉਹ ਸਫ਼ਰ ਦੇ ਦੌਰਾਨ, ਕਿਉਂਕਿ ਯਾਤਰਾ ਹੀ ਕੁਛ ਇੱਦਾਂ ਦੀ ਸੀਗੀ ਜਿਹਦੇ ਵਿੱਚ ਪਿਆਰ ਮਿਲਣਾ ਤਾਂ ਇੱਕ ਵੱਖਰੀ ਗੱਲ ਹੀ ਹੋ ਜਾਂਦੀ ਹੈ ਨਾ। ਤੇ ਬਾਕੀ ਉਹੀ ਸਫ਼ਰ ਦੇ ਦੌਰਾਨ ਆਪਾਂ ਨੂੰ ਇੱਕ ਯਾਰ ਬੇਲੀ ਮਿਲਿਆ ਸੀਗਾ, ਤੇ ਅੱਜ ਉਹਨੂੰ ਆਪਾਂ ਸਾਈਕਲ ਦਵਾ ਕੇ ਲੈ ਕੇ ਆਉਣਾ ਗਾ। ਮੁੰਡਾ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਕੌਣ ਹੋ ਸਕਦਾ ਗਾ, ਇਹ ਤੁਹਾਨੂੰ ਜਾ ਕੇ ਹੀ ਮਿਲਾਵਾਂਗੇ ਆਪਾਂ ਉਹਦੇ ਨਾਲ। ਚਲੋ ਵੈਸੇ ਤਾਂ ਥੰਬਨੇਲ 'ਚ ਪਤਾ ਲੱਗ ਹੀ ਜਾਣਾ ਗਾ ਤੁਹਾਨੂੰ, ਤੇ ਪਰ ਫਿਰ ਵੀ ਕਮੈਂਟ ਕਰਕੇ ਨਾਮ ਦੱਸਿਓ ਉਹਦਾ ਵੀ ਕੌਣ ਹੈਗਾ ਬੰਦਾ। ਤੁਹਾਨੂੰ ਦੱਸ ਦੇਣਾ, ਹਰਿਆਣੇ ਦਾ ਮੁੰਡਾ ਹੈਗਾ, ਤੇ ਆਪਾਂ ਉਹਨੂੰ ਸਾਈਕਲ ਦਵਾਉਣ ਲਈ ਚੱਲੇ ਹਾਂ ਸਪੈਸ਼ਲ ਇੱਥੋਂ bathinda ਏ। ਤੇ ਚੱਲਦੇ ਹਾਂ ਫਿਰ ਉੱਥੇ ਹੈ ਨਾ, ਤੇ ਜਾ ਕੇ ਫਿਰ ਸਾਈਕਲ ਵਗੈਰਾ ਪਸੰਦ ਕਰਦੇ ਹਾਂ, ਕਿਹੜਾ ਕਰਦੇ ਹਾਂ ਕਿਹੜਾ ਨਹੀਂ। ਤੇ ਬਾਕੀ ਪੁੱਛਾਂਗੇ ਬਾਈ ਤੋਂ ਕਿੰਨੀ ਕੁ ਰੇਂਜ ਤੱਕ ਚਾਹੀਦਾ ਤੁਹਾਨੂੰ, ਤੇ ਫਿਰ ਕਰਦੇ ਹਾਂ। ਦੋ ਤਿੰਨ ਦੁਕਾਨਾਂ ਹੈਗੀਆਂ ਉੱਥੇ bathinda ਏ, ਆਪਾਂ ਦੋਨਾਂ 'ਤੇ ਵਿਜ਼ਿਟ ਕਰਾਂਗੇ, ਤੇ ਜਿਹੜਾ ਕੋਈ ਪਸੰਦ ਹੁੰਦਾ ਫਿਰ ਤੁਹਾਨੂੰ ਨਾਲ ਦੀ ਨਾਲ ਉੱਥੇ ਦਿਖਾਈ ਦੇਣਾ ਗਾ। ਬਾਕੀ ਚਲੋ ਪਹਿਲਾਂ ਤਾਂ ਆਪਾਂ ਆਹ ਮੋਟਰਸਾਈਕਲ ਖੜ੍ਹਾ ਗਾ, ਨੰਬਰ ਪਲੇਟ ਥੋੜ੍ਹੀ ਟੁੱਟੀ ਹੋਈ ਹੈ ਇਹਦੀ, ਤੇ ਮਾਰੀਏ ਕੱਪੜਾ ਕੁੱਪੜਾ ਤੇ ਫੇਰ ਆਪਾਂ ਚੱਲਦੇ ਹਾਂ bathinda ਏ ਨੂੰ। ਤੇ ਬਾਕੀ ਰਸਤੇ ਵਿੱਚ ਤਾਂ ਜੇ ਕੋਈ ਇੱਕ ਅੱਧੀ ਚੀਜ਼ ਆਈ ਤੁਹਾਨੂੰ ਦਿਖਾ ਦਾਂਗੇ, ਨਹੀਂ ਤੁਹਾਨੂੰ ਸਿੱਧਾ bathinda ਏ ਮਿਲਾਂਗੇ। ਪਹਿਲਾਂ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਆਪਣੇ ਨਾਲ ਹੀ ਪਿੰਡ ਦੇ, ਬੁਰਜ ਕਲਾਲਾ ਆਪਣਾ ਪਿੰਡ ਆ, ਤੇ ਪਿੰਡ ਦੇ ਨਾਲ ਹੀ ਗੁਰਦੁਆਰਾ ਸਾਹਿਬ ਹੈਗਾ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਪ ਆਏ ਸੀਗੇ। ਆਪਾਂ ਦਰਸ਼ਨ ਕਰਵਾਵਾਂਗੇ ਤੁਹਾਨੂੰ ਬਾਹਰਲੀ ਸਾਈਡ ਤੋਂ। ਚੱਲੀਏ ਜੀ, ਪਹਿਲਾਂ ਮੋਟਰਸਾਈਕਲ ਤੇ ਮਾਰੀਏ ਕੱਪੜਾ, ਫਿਰ ਚੱਲੀਏ ਸਿੱਧਾ bathinda ਏ। ਲਓ ਜੀ, ਕੱਪੜਾ ਕੁੱਪੜਾ ਮਾਰ ਲਿਆ ਆਪਾਂ ਮੋਟਰਸਾਈਕਲ ਦੇ ਉੱਤੇ, ਬਿਲਕੁਲ ਲਸ਼ਕਾਂ ਲੁਸ਼ਕਾਂ ਮਾਰਨ ਲੱਗ ਗਿਆ ਐਨ ਪੂਰੀਆਂ। ਤੇ ਤੁਹਾਨੂੰ ਆਪਣਾ ਸਾਈਕਲ ਵੀ ਦਿਖਾਵਾਂਗੇ, ਉਹ ਕੱਲ੍ਹ ਵਾਲੇ ਵਲੋਗ 'ਚ ਦਿਖਾਵਾਂਗੇ ਆਪਾਂ, ਉਹਦਾ ਵੀ ਕੰਮ ਕੁੰਮ ਜਿਹਾ ਕਰਾਉਣਾ ਆਪਾਂ। ਤੇ ਚਲੋ ਹੁਣ ਪਹਿਲਾਂ ਵੀਰ ਨੂੰ ਦਵਾ ਲਈ ਆਪਾਂ ਸਾਈਕਲ, ਚੱਲੀਏ ਹੁਣ ਆਪਾਂ, ਕਾਫੀ ਲੇਟ ਹੋਈ ਜਾਂਦੇ ਹੈਗੇ ਅੱਜ ਤਾਂ, ਚੱਜ ਨਾਲ ਨਹਾਤਾ ਨੂਤਾ ਵੀ ਨਹੀਂ ਗਿਆ। ਚੱਲਦੇ ਹੁਣ ਆਪਾਂ। ਲਓ ਜੀ, ਸਾਹਮਣੇ ਕਰੋ ਦਰਸ਼ਨ ਗੁਰਦੁਆਰਾ ਆਦੂਪੁਰ ਸਾਹਿਬ ਜੀ ਦੇ, ਪਾਤਸ਼ਾਹੀ ਦਸਵੀਂ। ਬਸ ਹੁਣ ਆਪਾਂ ਚੱਲਦੇ ਆ ਨਾ, ਮੈਂ ਹੁਣ ਇਸ ਤੋਂ ਬਾਅਦ ਤਾਂ ਸ਼ਾਇਦ ਹੀ ਕੁਛ ਹੋਵੇ ਰਸਤੇ ਵਿੱਚ, ਤੇ ਸਿੱਧਾ ਫਿਰ ਆਪਾਂ ਤੁਹਾਨੂੰ bathinda ਏ ਹੀ ਮਿਲਾਂਗੇ।
ਤਾਂ ਮੋਟਰਸਾਈਕਲ ਦੇ ਵਿੱਚ ਤੇਲ ਥੋੜਾ ਘੱਟ ਲੱਗਦਾ, ਵੈਸੇ ਤਾਂ ਘੱਟ ਹੀ ਖਾਂਦੇ ਆ। ਸਾਹਮਣੇ ਪੰਪ ਆ ਗਿਆ ਤੇ ਹੁਣ ਆਪਾਂ ਪੰਪ ਤੋਂ ਹਨਾ ਕਰਾ ਲਈਏ ਸੌ ਰੁਪਏ ਦੀ ਟੈਂਕੀ ਫੁੱਲ, ਇਹਦੇ ਨਾਲ ਬਹੁਤ ਜ਼ਿਆਦਾ ਨੇ ਕੱਢ ਜਾਣਾ। ਉਹ ਆ ਗਿਆ ਸਾਹਮਣੇ ਪੰਪ ਤੇ ਤੇਲ ਥੋੜਾ ਪਵਾ ਲਈਏ, ਤੇਲ ਥੋੜਾ ਹੀ ਆਪਣੇ ਵਾਲੇ 'ਚ। ਸੌ ਰੁਪਏ 'ਚ ਟੈਂਕੀ ਫੁੱਲ ਕਰਾ ਲਈ ਆਪਾਂ ਮੋਟਰਸਾਈਕਲ ਦੀ। ਤੇ ਹੁਣ ਆਪਾਂ ਚੱਲੀਏ ਸਿੱਧਾ bathinda ਤੇ ਜਾ ਕੇ ਹੁਣ ਆਪਾਂ bathinda ਹੀ ਮਿਲਦੇ ਆਪਾਂ। ਪਹੁੰਚ ਗਏ ਹਰਿਆਣੇ ਵਾਲੇ ਮੁੰਡੇ, ਪਹੁੰਚ ਗਏ ਆਪਣੇ ਕੋਲੇ ਵੀਰੇ bathinda ਆਪਾਂ ਪਹੁੰਚ ਗਏ ਸੀਗੇ ਤੇ ਮਿਲਾਉਂਦੇ ਆ ਪਹਿਲਾਂ ਇਹਨਾਂ ਨਾਲ। ਹੋਰ ਕੀ ਹਾਲ ਚਾਲ ਆ ਵੀਰ ਜੀ?
ਠੀਕ ਹੈ ਜੀ, ਇਹਨੂੰ ਕਹਿੰਦੇ ਵਲੋਗੋ ਵਲੋਗੀ ਵਾਲਾ।
ਸਤਿ ਸ੍ਰੀ ਅਕਾਲ। ਹੋਰ ਠੀਕ ਹੋ?
ਵਧੀਆ ਵਧੀਆ।
ਹਰਿਆਣੇ ਕਿੰਨਾ ਟਾਈਮ ਲੱਗ ਗਿਆ ਫਿਰ?
ਬਈ ਆਪਾਂ ਨੂੰ ਤਾਂ ਨੇੜੇ ਹੀ ਪੈ ਜਾਂਦਾਗਾ ਤੇ ਅਸੀਂ ਮਾੜੇ ਪੇਟ ਪੂਜਾ ਕਰਨ ਵਾਸਤੇ ਖੜ ਗਏ ਸੀ। ਮੈਂ ਕਿਹਾ ਬਾਈ ਸਾਹਿਬ ਹੁਣੀ ਦਾ ਟਾਈਮ ਲਾਉਣਗੇ,
ਆਏ ਹਾਏ ਹਾਏ, ਪਹਿਲਾਂ ਪੇਟ ਪੂਜਾ ਕਰ ਲਈ ਤੁਸੀਂ, ਮੈਂ ਰਹਿ ਗਿਆ।
ਅੰਦਰ ਬਹਿ ਕੇ ਮਾੜੇ ਬਣਾਉਂਦੇ ਆ।
ਚਲੋ ਪਹਿਲਾਂ ਅੰਦਰ ਚੱਲਦੇ ਆਂ ਤੇ ਮਿਲਾਉਂਦੇ ਆ ਬਾਈ ਉਹਨਾਂ ਨਾਲ। ਅੰਦਰ ਤਾਂ ਇਹਦਾ ਵੇਟ ਹੀ ਬਹੁਤ ਕਰਾਈ।
ਨਹੀਂ, ਉਹ ਆਹ ਦੇਖਣਾ ਪਿੱਛੇ ਪਤਾ ਨਹੀਂ ਉਹ ਰੈਲੀ ਰੂਲੀ ਜੀ
ਮਿੱਤਰੋ ਆਪਾਂ ਪਹੁੰਚ ਚੁੱਕੇ ਆ ਇਸ ਟਾਈਮ ਟਰੈਕ ਐਂਡ ਟ੍ਰੇਲ ਵਾਲਿਆਂ ਦੇ ਤੇ ਵੀਰ ਨੂੰ ਦਵਾਉਣਾ cycle. ਖੁਸ਼ ਤਾਂ ਬਹੁਤ ਹੈਗਾ। ਆਪਣੀ ਹੇਮਕੁੰਟ ਸਾਹਿਬ ਵਾਲੀ ਵੀਡੀਓ ਤੁਸੀਂ ਵੀਰ ਨੂੰ ਤਾਂ ਦੇਖਿਆ, ਤੇ ਦੂਸਰਾ ਜਿਹੜਾ ਵੀਰ ਆ, ਹਾਂ, ਉਹ ਇਹਨਾਂ ਦੇ ਜੀਜਾ ਜੀ ਆਗੇ ਤੇ ਪ੍ਰਾਹੁਣਾ ਸਾਹਿਬ ਨੇ ਇਹਨਾਂ ਦੇ।
ਉੱਥੇ ਬਈ ਪਰਨਾ ਬੰਨਿਆ ਸੀ ਮੇਰੇ। ਪ੍ਰਾਹੁਣਾ ਸਾਹਿਬ, ਪ੍ਰਾਹੁਣਾ ਧਰਾਉਣੇ
ਅੱਜ ਪ੍ਰਾਹੁਣਾ ਸਾਹਿਬ ਜੀ ਨਾਲ cycle ਲੈਣ ਆਏ ਨੇਗੇ ਇਹ। ਤੇ ਚੱਲਦੇ ਆ ਟਰੈਕ ਐਂਡ ਟਰੈਕ ਵਾਲਿਆਂ ਦੇ, ਤੇ ਇੱਥੇ ਦੋ ਸ਼ਾਪ ਨੇਗੀਆਂ ਜਿਨ੍ਹਾਂ ਦੇ ਆਪਾਂ ਜਾਣਾਗਾ। ਜੇ ਤਾਂ ਇਹਨਾਂ ਦੀ ਗੱਲ ਹੀ ਬਣ ਗਈ ਫਿਰ ਤਾਂ ਇਹਨਾਂ ਦੀ ਗੱਲ ਨਿਬੇੜ ਦੇਣੀ ਆਪਾਂ। ਤੇ ਵੈਸੇ ਤਾਂ ਪਹਿਲਾਂ ਪੇਟ ਪੂਜਾ ਕਰਦੇ ਹੁੰਨੇ ਆਪਾਂ, ਫੇਰ ਕੰਮ ਦੂਜਾ ਕਰਦੇ ਹੁੰਨੇ ਆ। ਇਹ ਥੋੜਾ ਜਿਹਾ ਆਪਣੇ ਨਾਲ ਧੋਖਾ ਕਰ ਗਏ ਆਗੇ, ਇਹ ਪੇਟ ਪੂਜਾ ਕਰ ਆਏ ਆ ਪਹਿਲਾਂ। ਚਲੋ ਹੁਣ ਫਿਰ ਪਹਿਲਾਂ cycle ਲਈਏ ਤੇ ਫਿਰ cycle ਦੀ ਪਾਰਟੀ ਲੈਣੇ ਇਹ ਤੋਂ ਬਾਅਦ। ਚਲੋ ਬਾਈ ਚੱਲੀਏ ਹੁਣ ਆਪਾਂ ਟਰੈਕ ਐਂਡ ਟਰੈਲ ਵਾਲਿਆਂ ਦੇ। ਬਾਈ ਪੂਰਾ ਖੁਸ਼ ਆ ਅੱਜ, ਕਰਦੇ ਆਂ ਗੱਲਬਾਤ ਇਹਨਾਂ ਨਾਲ। ਅੱਜ ਇਹਨਾਂ ਨੂੰ ਪੂਰਾ ਮਹਿੰਗਾ ਹੀ ਦਵਾਉਣਾ cycle ਆਪਾਂ, ਇੱਕ ਵਾਰੀ ਦਵਾਉਣਾ ਇਹਨਾਂ ਨੂੰ। ਤੇ ਆਪਾਂ ਅੰਦਰ ਪਹੁੰਚ ਚੁੱਕੇ ਸੀਗੇ ਤੇ ਵੀਰ ਕਰ ਰਿਹਾ ਆਰਤੀ, ਤੇ ਸਾਹਮਣੇ cycle ਤਾਂ ਕਾਫੀ ਪਏ ਨੇਗੇ, ਮਨ ਵੀ ਡੋਲ ਰਿਹਾ ਵੀ ਕਿੱਦਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ, ਠੀਕ ਹੋ? ਚਲੋ ਤੇ ਕਰਦੇ ਆਂ ਬਾਈ ਉਹਨਾਂ ਨਾਲ ਗੱਲ। Cycle ਕਾਫੀ ਜ਼ਿਆਦੇ ਆ, ਫਿਰ ਨੌਲੇਜ ਵਗੈਰਾ ਇਹ ਦੇ ਦੇਣਗੇ। ਉਹ ਵਧਾਈਆਂ ਵੀਰ ਨੂੰ, ਤੇ ਵੀਰ ਨੇ ਆ cycle ਲੈ ਲਿਆ ਗਾ।
ਹੈ।
ਇਹ ਵੀਰ ਤੇ ਆਪਣੀ ਭਾਬੀ ਨਾਲ ਬੈਠਿਆ ਕਰਨਗੇ।
ਨਹੀਂ ਬਾਈ ਨਹੀਂ, ਅਮਨ ਨੂੰ ਬਿਠਾ ਕੇ ਜਾਣਾ ਹਜੇ ਤਾਂ।
ਨਹੀਂ
ਜਦੋਂ ਅਮਨ ਕਹਿੰਦਾ ਕਹਿੰਦਾ ਮੈਂ ਮਗਰ ਬੈਠੂੰਗਾ ਤੇ ਐਤਕੀ ਤੂੰ ਮੇਰਾ ਉਸਤਾਦ ਬਣੀ, ਜਦੋਂ ਮੈਂ ਵਿਆਹਿਆ ਗਿਆ ਉਦੋਂ ਬਾਅਦ ਕਹਿੰਦਾ ਮੈਂ ਆਪਦੇ ਘਰ ਵਾਲੀ ਨੂੰ ਇੱਥੇ ਬਿਠਾ ਕੇ ਲੈ ਕੇ ਜਾਇਆ ਕਰੂੰਗਾ।
ਤੇ ਨਹੀਂ ਗੱਲ ਤਾਂ ਵੀਰੇ ਡੀਲ ਤਾਂ ਇਹ ਹੋਈ ਸੀਗੀ ਵੀ ਇਹ ਵੀਰ ਨੇ cycle ਲੈ ਲਿਆ ਹੈਗਾ। ਚਲੋ ਦੱਸਦਾ ਨਹੀਂਗਾ ਤੁਹਾਨੂੰ, ਇਹ ਦੋਨਾਂ ਵਾਸਤੇ ਕਪਲ ਵਾਸਤੇ cycle ਸਹੀ ਹੈਗਾ।
ਦੋ cycle ਲਵਾਂਗੇ ਬਾਈ ਇਹ, ਜਾਂ ਤਾਂ ਕੀ ਸੀਨ ਹੋਊਗਾ, ਜਾਂ ਤਾਂ ਮੈਂ ਤੇ ਅਮਨ ਇੱਕ ਤੇ ਹੋ ਜਾ ਕਰਾਂਗੇ, ਉਹਨਾਂ ਦੋਵਾਂ ਨੂੰ ਇੱਕ ਤੇ ਬਾਹ ਦਿਆ ਕਰਾਂਗੇ, ਤੇ ਜਾਂ ਫਿਰ ਕੀ ਸੀਨ ਹੋਊਗਾ ਕੀ ਆਪਣੇ ਜਠਾਣੀ ਹੋਊਗੀ ਇੱਕ ਦੇਵਰਾਣੀ, ਹਨਾ, ਐਂ ਸੀਨ ਹੀ ਬਣੂਗਾ।
ਹਾਂ ਸਹੀ ਆ, ਹਾਂ
ਤੇ ਜਾਂ ਭਾਈ ਐਂ ਕਰਿਆ ਕਰਾਂਗੇ ਜੋੜੀ ਜੋੜੀ ਬਹਿ ਜਾ ਕਰੂਗੀ। ਦੋ Cycle ਲੈਣੇ ਆ, ਵਿਟਮਿਨ ਦਾ cycle ਆ,
ਸਹੀ ਆ। ਲੈ ਵੀ ਜੇ ਕੋਈ ਕੱਲ ਨੂੰ ਕਪਲ cycle ਵਾਲਾ ਇੰਟਰਸਟ ਹੋਵੇ ਤਾਂ ਵੀਰ ਹੁਣਾਂ ਦੀ ਸ਼ਾਪ ਤੇ ਆ ਸਕਦੇ ਹੋ ਤੇ ਇਦਾਂ ਦਾ ਲਿਜਾ ਸਕਦੇ ਹੋਗੇ।
ਵਿਟਮਿਨ ਦਾ cycle ਆ ਬਾਈ, ਬਸ ਕੁਛ ਨਹੀਂ, ਕੱਲੀ ਟਾਇਰਾਂ 'ਚ ਫੂਕ ਭਰਾਉਣ ਵਾਲੀ ਆ ਤੇ ਬਾਕੀ ਤੋਂ ਆਪਣੇ ਬਾਈ ਤੋਂ ਮਾੜਾ ਜਿਹਾ ਪਾਣੀ ਮਰਵਾਉਣਾਗਾ ਤੇ ਸਰਵਿਸ ਹੋਣ ਵਾਲੀ ਹੈਗੀ, ਤੇ ਫਿਰ ਬਸ ਚੱਕਾ ਹੀ ਘਮਾਉਣਾ ਹੈਗਾ।
ਹਾਂ ਸਰਵਿਸ ਹੋਣ ਵਾਲੀ ਆ ਬਸ ਕੱਲੀ। ਤੇ ਵੀ ਵੀਰ ਨੇ cycle ਲਿਆ, ਤੁਹਾਨੂੰ ਉਹ ਵੀ ਦਿਖਾਉਂਦੇ ਆ, ਉਹਦੀ ਸੈਟਿੰਗ ਵਗੈਰਾ ਹੋਈ ਜਾਂਦੀ ਹੈ, ਥੋੜਾ ਸਮਾਨ ਵਗੈਰਾ ਆਪਾਂ ਲਵਾਇਆ ਹੈਗਾ। ਵਧਾਈਆਂ ਵੀਰ ਜੀ ਪਹਿਲਾਂ ਤੁਹਾਨੂੰ।
ਰੱਬ ਬਈ ਸਾਰਿਆਂ ਨੂੰ ਵਧਾਵੇ, ਮੇਰੇ ਤੋਂ ਦੁੱਗਣਾ ਤਿੱਗਣਾ ਚੌਗਣਾ।
ਆ ਤੁਹਾਨੂੰ ਦਿਖਾਉਂਦੇ ਆ cycle ਥੋੜਾ ਜਿਹਾ। ਉਨੱਤੀ ਇੰਚ ਉਨੱਤੀ ਇੰਚ cycle ਲਿਆ ਇਹ ਵੀਰ ਨੇ ਤੇ ਡੈਮੋਨ ਦਾ ਹੈਗਾ। ਸਾਈਜ਼ ਇਹਦਾ ਸਾਢੇ ਸਤਾਈ ਵੀ ਲੱਗਦਾ, ਪਰ ਹੈ ਉਨੱਤੀ ਹੈਗਾ। ਤੇਰੇ ਕੱਦ ਦੇ ਹਿਸਾਬ ਨਾਲ ਸਹੀ ਹੈਗਾ।
ਮੈਨੂੰ ਤਾਂ ਇਹ ਵੀ ਉੱਚਾ ਲੱਗੀ ਜਾਂਦਾ।
ਅੱਛਾ, ਉੱਦਾਂ ਮੈਂ ਸਾਢੇ ਕੁ ਸਤਾਈ ਇੰਨਾ ਉੱਚਾ ਹੁੰਦਾ ਹੈਗਾ, ਪਤਾ ਨਹੀਂ, ਪਰ ਇਹ ਉਨੱਤੀ ਹੈਗਾ। ਚਲੋ ਇਹ ਤੇ ਅਸੈਸਰੀ ਵਗੈਰਾ ਲਵਾ ਲਈਏ।
ਵੀ ਉਨੱਤੀ ਵਾਲਾ ਮੰਨ ਕੇ ਸਾਢੇ ਸਤਾਈ ਵਾਲਾ ਵੀ ਉੱਚਾ ਹੁੰਦਾ, ਨੀਵਾਂ ਹੁੰਦਾ।
ਨੀਵਾਂ ਹੁੰਦਾ ਹੈਗਾ ਹਾਂ, ਪਰ ਇਹ ਸਾਢੇ ਸਤਾਈ ਦੇ ਸਾਈਜ਼ ਦੇ ਹਿਸਾਬ ਨਾਲ ਆ।
ਬਸ ਸਹੀ ਆ, ਮੈਨੂੰ ਤਾਂ ਨੀਵਾਂ ਹੀ ਸਹੀ ਆ, ਜਵਾਕਾਂ ਵਾਲਾ ਦੇਖਦਾ ਹੀ ਹੁੰਦਾ।
ਚਲੋ ਅਸੈਸਰੀ ਵਗੈਰਾ ਲਵਾ ਲਈਏ, ਫਿਰ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ ਕਿੰਨੇ ਦਾ ਪਿਆ ਹੈਗਾ cycle ਤੇ ਕੀ ਕੀ ਇਹਦੇ ਉੱਤੇ ਆਪਾਂ ਐਕਸਟਰਾ ਲਵਾਇਆ ਹੈਗਾ, ਉਹ ਵੀਰ ਤੋਂ ਆਪਾਂ ਪੁੱਛ ਕੇ ਤੁਹਾਨੂੰ ਦੱਸੀ ਚੱਲਾਂਗੇ। ਸ਼ਾਪ ਕਾਫੀ ਵੱਡੀ ਹੈਗੀ ਤੇ ਡੀਲ ਬਹੁਤ ਸੋਹਣੀ ਦੇ ਦਿੰਦਾ ਬਾਈ। ਵੀ ਵੀਰ ਨੇ cycle ਤਾਂ ਲੈ ਲਿਆ, ਪਰ ਪਾਰਟੀ ਨਹੀਂ ਵੀਰ ਨੇ ਕੀਤੀ।
ਥੱਲੇ ਭੇਜਾਂਗੇ ਬਈ।
ਇਹ
ਆਪ ਇਹਨੂੰ ਇਹਨੂੰ ਹੋਰ ਕੀ ਕਹਿੰਦੇ ਆ, ਇਹਨੂੰ ਹੋਰ ਕੀ ਕਹਿੰਦੇ ਆ?
ਇਹ ਪਾਰਟੀ ਇਹ ਪਾਰਟੀ ਹੈਗੀ ਹੈਗੀ
ਇਹ ਮੁੰਡਾ ਭਾਈ ਖਾਣ ਪੀਣ ਵਾਲੀਆਂ ਚੀਜ਼ਾਂ ਤੋਂ ਦੂਰ ਆ, ਸ਼ੁੱਧ ਵੈਸ਼ਨੂੰ ਆ। ਹੁਣ ਫਿਰ ਪੈਟੀਆਂ ਹੀ ਖਵਾਵਾਂਗੇ ਇਹਨੂੰ, ਹੋਰ ਕੀ ਖਵਾ ਦਈਏ? ਹੁਣ ਹੁਣ ਲੈਗ ਪੀਸ ਕਿੱਥੋਂ ਧਰ ਦਈਏ ਇਹਨੂੰ?
ਇਹ ਵੀਰ ਨੇ ਪਾਰਟੀ ਕੀਤੀ
ਸਿਖਰ ਦੁਪਹਿਰਾ ਹਜੇ ਗਰਮੀ ਮਰ ਜਾਏਗਾ।
ਇਹ ਪਾਰਟ ਪਾਰਟੀ ਜਿਹੜੀ ਕੀਤੀ ਆ, ਇਹ cycle ਵਾਲੇ ਵੀਰ ਨੇ ਕੀਤੀ ਆ, ਜਿਹਦੀ ਸ਼ਾਪ ਆ ਗਈ। ਇਹਦੇ ਜਿੰਮੇ ਹਲੇ ਪੈਂਡਿੰਗ ਪਈ ਆ ਸਾਰੀ ਪਾਰਟੀ, ਤੇ ਕਿਉਂਕਿ ਆਪਾਂ ਇਹਦੇ ਨਾਲ ਤਾਂ ਸਾਰਨਾ ਨਹੀਂ ਹੁਣ ਪੈਟੀਆਂ ਦੇ ਨਾਲ, ਕਿਉਂ ਬਾਈ ਜੀ?
ਤੂੰ ਕੈਮਰੇ ਪੁੱਠਾ ਕਰਤਾ ਸੀ ਮੈਨੂੰ ਲੱਗਦਾ, ਐ ਨਹੀਂ ਘੁਮਾ ਲਿਆ ਸੀ।
ਉਹ ਆਪਾਂ ਘੁਮਾ ਦਾਂਗੇ। ਤੇ ਉਹ ਚੀਜ਼ ਆ ਗਈ ਵੀ ਹਲੇ ਚਲੋ ਪੈਟੀਆਂ ਨਾਲ ਹੀ ਸਾਰਨਾ ਪੈਣਾਗਾ, ਤੇ ਹੌਲੀ ਹੌਲੀ ਫਿਰ ਇਦੋਂ ਬਾਅਦ ਪਾਰਟੀ ਹੋਰ ਵੀ ਹੋਣੀ ਹੈਗੀ। Cycle ਦਾ ਪ੍ਰਾਈਸ ਤੁਹਾਨੂੰ ਬਾਅਦ ਚੋਂ ਦੱਸਾਂਗੇ ਕਿਸੇ ਅਗਲੇ ਵਲੌਗ ਦੇ ਵਿੱਚ।
Cycle ਦਾ ਸਟੈਂਡ ਦੇਖੀ ਕਿਹੜੇ ਰੈਸਟੋਰੈਂਟ ਮੂਹਰੇ ਜਾ ਕੇ ਲਾਤਾ, ਚੱਕ ਕੇ ਨਾ ਲੈ ਜੇ ਕੋਈ ਖੰਭਾ ਖੰਭਾ ਭਾਲ ਲਈ ਕੋਈ ਲੋਕ ਲਾ ਦਾਂਗੇ ਕਿਤੇ, ਕੋਈ ਚੱਕ ਕੇ ਲੈ ਜੇ।
ਚਲੋ ਦੇਖਦੇ ਹਾਂ, ਤੁਸੀਂ ਵੀ ਦੇਖਿਓ ਹੁਣ ਵੀ ਵੀਡੀਓ ਦੇ ਵਿੱਚ। Cycle ਤਾਂ ਇੱਥੇ ਖੜਾ ਜਾਂਗੇ।
ਉਹਦੇ ਹੁਣ ਵੇਟ ਹਲਕਾ, ਰੇਟ ਹੀ ਮਹਿੰਗਾ।
ਸਹੀ ਗੱਲ ਆ। ਚਲੋ ਹੁਣ ਖਾ ਪੀ ਲਈਏ ਆਪਾਂ, ਫਿਰ ਇਸ ਤੋਂ ਬਾਅਦ ਤੁਹਾਨੂੰ cycle ਦੀ ਪੂਰੀ ਨੌਲੇਜ ਦਿੰਦੇ ਆ, ਇਹ ਕਾਹ ਤੋਂ ਮਤਲਬ ਕਿੰਨੇ ਪੈਸੇ ਲਾਏ ਆ ਤੇ ਕਾਹ ਤੋਂ ਮਤਲਬ ਇੰਨੀਆਂ ਇੰਨੀਆਂ ਅਸੈਸਰੀਆਂ ਲਵਾਈਆਂ, ਕੀ ਇਹਦੀ ਮਤਲਬ ਚੀਜ਼ ਆ, ਸਾਰਾ ਕੁਝ ਬਾਈ ਤੋਂ ਦੱਸਾਂਗੇ।
ਇੱਕ ਮਿੰਟ, ਮੈਂ ਦੰਦੀ ਦਾ ਵੱਢ ਲੈਂਦੇ, ਤੂੰ ਖਾਂਦੇ ਤੇ ਵੀਡੀਓ ਬਣਾ।
ਚਲੋ ਜੀ, ਖਾਓ ਖਾਓ ਬਾਈ, ਖਾਓ ਖਾਓ।
ਇਹ ਬਈ ਸਾਰੇ ਤੇ ਆਪਾਂ ਨੂੰ ਸੌਸ ਨਹੀਂ ਪਾਉਣੀ ਚਾਹੀਦੀ, ਐ ਉਹਨੇ ਤੇ ਪਾ ਕੇ ਉਹਨੇ ਕੁ ਦੰਦੀ ਵੱਢ ਲਓ, ਨਾਲੇ ਸੌਸ ਬੇਹੀ ਨਹੀਂ ਹੁੰਦੀ, ਨਾਲੇ ਮੁੱਠਾ ਮੱਠਾ ਦਿੰਦਾ।
ਹਾਂ ਸਹੀ ਆ, ਸਹੀ ਆ, ਸਹੀ ਆ। ਸਵਾਦ ਆ,
ਹੂੰ ਓਏ ਸਮਝ ਗਏ ਵੀ ਜਿੱਥੋਂ ਇਹ ਪੈਟੀ ਆਈ ਆ।
ਸਮਝ ਸਕਦੇ ਆ, ਬਹੁਤ ਸਵਾਦ ਆ ਚੀਜ਼ ਹੈ।
ਬਾਈ ਕਹਿੰਦਾ ਦੋ ਵਜੇ ਤੱਕ ਉਹਦੇ ਕੋਲੋਂ ਸਮਾਨ ਮੁੱਕਿਆ ਦਾ, ਹੁਣ ਇਹ ਪੁੱਛ ਕੇ ਜਾਵਾਂਗੇ ਅਸੀਂ ਕਿੱਥੋਂ ਆਈ ਆ।
ਮੁੱਕ ਜਾਂਦੀਆਂ ਪੈਟੀਆਂ, ਬਿਲਕੁਲ ਮੁੱਕ ਜਾਂਦੀਆਂ। ਚਲੋ ਹੁਣ ਆਪਣੇ ਲਈ ਪੈਟੀ ਵੀ ਠੰਡੀ ਨਾ ਹੋ ਜੇ ਤੇ ਆਪਾਂ ਵੀ ਖਾ ਲਈਏ ਪਹਿਲਾਂ। ਇਹ ਆਪਾਂ ਨੂੰ ਲਿਆਇਆ ਹੁਣ ਇੱਥੇ ਕਿਹੜੀ ਜਗ੍ਹਾ ਇਹ?
bathinda ਹਾਂਗਕਾਂਗ ਵੀਰੇ,
ਬਠਿੰਡੇ 'ਚ ਵੀ ਹਾਂਗਕਾਂਗ ਹੈਗਾ।
ਹਾਂਗਕਾਂਗ ਪਹੁੰਚ ਗਏ ਵੀਰ ਜੀ ਆਪਾਂ ਹਾਂਗਕਾਂਗ।
ਆਪਾਂ ਨੂੰ ਪਾਰਟੀ ਇੱਥੇ ਚੱਲੂਗੀ ਹੁਣ ਹਾਂਗਕਾਂਗ ਵਾਲਿਆਂ ਦੇ। ਚੱਲਦੇ ਆ, ਪਹਿਲਾਂ ਤਾਂ ਪੈਟੀਆਂ ਨਾਲ ਹੀ ਸਾਰ ਨੂੰ ਫਿਰਦਾ ਸੀ, ਧੱਕੇ ਨਾਲ ਲੈ ਕੇ ਆਂਦਾ ਖਿੱਚ ਕੇ।
ਆਹੋ ਫਿਰ ਆਈ ਮੈਂ ਐਵੇਂ ਇੰਡੀਆ ਦੇ ਵਿੱਚ ਧੱਕੇ ਕਰਦਾ ਫਿਰਦਾ, ਖਾਂਦਾ ਫਿਰਦਾ, ਆਏ ਤੈਨੂੰ ਹਾਂਗਕਾਂਗ ਲੈ ਕੇ ਚੱਲਦਾ।
ਤੇ ਫਿਰ ਐਗ ਰੋਲ ਕਰਾ ਲਏ ਆ। ਐਗ ਰੋਲ ਆ ਕਿ ਵੈਜ ਰੋਲ ਆ?
ਐਗ ਤੇ ਨਾਨ ਵੈਜ ਆ ਬਾਈ ਇਹ, ਆਪਾਂ ਸ਼ੁੱਧ ਵੈਜ ਨੂੰ ਬੰਦੇ ਆਗੇ।
ਪਤਾ ਉਹ ਤਾਂ ਚਲੋ।
ਅੱਜ ਦੀਵੇ ਵਿੱਚ ਆ ਜਿਹੜਾ ਹੈਗਾ, ਪਤਾ ਨਹੀਂ ਪਤਾ ਨਹੀਂ ਕੁੱਕੜਾ ਕਿ ਬੱਕਰਾ ਹੈਗਾ ਭੈਣ ਦਾ।
ਇਹ ਤਾਂ ਪਨੀਰ ਆ। ਚੱਲ ਬਾਈ ਖਾ ਪੀ ਲਈਏ। ਇੱਥੇ ਜੇ ਲਿਆਇਆ ਬਾਈ, ਪਤਾ ਨਹੀਂ ਆ ਕਿਹੜਾ ਗਾ, ਮਹਿੰਗਾ ਜਿਹਾ ਕੁਛ ਲੱਗਦਾ ਮੈਨੂੰ।
ਮਹਿੰਗਾ ਆਪੀ ਭੈਣ ਖੜ ਕੇ ਖਾਈ ਜਾਂਦੇ ਹੈਗੇ, ਸਸਤਾ ਬਈ।
ਨਹੀਂ, ਵਧੀਆ ਚੱਲਦਾ ਬਾਈ ਉਹਨਾਂ ਦਾ ਕੰਮ। ਹੁਣ ਖਾ ਪੀ ਲਈ, ਫਿਰ ਤੁਹਾਨੂੰ ਜਾ ਕੇ ਨਾ ਥੋੜੀ Cycle ਬਾਰੇ ਨੌਲੇਜ ਦਿੰਦੇ ਆਪਾਂ।
ਸਸਤਾ।
ਉਹ ਬਾਈ ਨੂੰ ਕੰਮ ਸੀ, ਘਰੇ ਗਿਆ ਹੋਇਆ, ਤੇ ਜਾ ਕੇ ਤੁਹਾਨੂੰ ਸਾਰਾ ਫਿਰ ਦੱਸਦੇ ਆ। ਪਹਿਲਾਂ
ਸਸਤੇ ਹਾਂਗਕਾਂਗ ਤੋਂ ਕਿਰਾਂ ਨੇ ਬਾਹਰ ਨਿਕਲ ਕੇ ਵੀਜ਼ਾ ਲਵਾਉਣਾ ਪੈਣਾ।
ਪਹਿਲਾਂ ਪੇਟ ਪੂਜਾ, ਫੇਰ ਕੰਮ ਦੂਜਾ। ਚਲੋ ਖਾ ਲਈਏ ਪਹਿਲਾਂ ਆਪਾਂ। ਲੈ ਵੀ ਆਪਾਂ ਵੀਰ ਲਖਵਿੰਦਰ ਹੋਣਾ ਦੇ ਨਾ ਯਾਰ ਬੇਲੀ ਕੋਲੇ ਆ ਗਏ ਆਂਗੇ ਇਸ ਟਾਈਮ ਭੱਟੀ ਰੋਡ ਦੇ ਉੱਤੇ। ਵੀਰ ਦਾ ਪਿਆਰਾ ਮਿੱਤਰ ਹੈਗਾ ਤੇ ਕਰਦੇ ਆਂ ਬਾਈ ਉਹਨਾਂ ਨਾਲ ਗੱਲਾਂ ਬਾਤਾਂ। ਵੀਰ ਦੇ ਸਟੂਡੀਓ ਵਿੱਚ ਬੈਠੇ ਸੀਗੇ, ਥੋੜਾ ਜਿਹਾ ਕੰਮ ਸੀਗਾ ਆਪਾਂ ਨੂੰ ਤੇ ਲਖਵਿੰਦਰ ਵੀਰ ਨਾਲ ਥੋੜਾ ਜਿਹਾ ਤੇ ਚੱਲਦੇ ਆਂ ਵੀਰ ਹੋਣਾ ਦਾ ਲਾਂ ਤਾਂ ਆਪਾਂ ਸਟੂਡੀਓ ਦਿਖਾਉਂਦੇ ਆਂਗੇ। ਤਾਂ ਨਾਲੇ ਵੀਰ ਹੋਣਾ ਦਾ ਨਾ ਮਿਊਜ਼ਿਕ ਗਾਣਾ ਆਇਆ ਗਾ ਇੱਕ, ਤੇ ਦੋ ਤਿੰਨ ਦਿਨ ਪਹਿਲਾਂ ਹੀ ਆਇਆ ਹੈਗਾ, ਇਸ ਟਾਈਮ ਵਧੀਆ ਟ੍ਰੈਂਡਿੰਗ 'ਚ ਚੱਲ ਰਿਹਾ ਤੇ ਤੁਸੀਂ ਵੀ ਜਰੂਰ ਸਪੋਰਟ ਕਰਿਓ। ਤੁਹਾਨੂੰ ਇੱਕ ਅੱਧਾ ਪੈਰਾ ਵੀ ਵੀਰ ਹੋਣੇ ਗਾ ਕੇ ਦਿਖਾਉਣਗੇ। ਚੱਲਦੇ ਆਂ, ਪਹਿਲਾਂ ਤੁਹਾਨੂੰ ਸਟੂਡੀਓ ਦਿਖਾਉਂਦੇ ਆ ਬਾਹਰਲੀ ਸਾਈਡ, ਅੰਦਰਲੀ ਸਾਈਡ ਤੋਂ। ਹੋਰ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਹਾਂਜੀ ਹਾਂਜੀ ਵਧੀਆ।
ਤੇ ਵੀਰੇ ਪਹਿਲਾਂ ਤਾਂ ਆਪਣੀ ਲੋਕੇਸ਼ਨ ਦੱਸ ਦਿਓ ਕਿਹੜੀ ਆਪਣੀ ਇਹ।
ਦੱਸੋ ਬਈ
ਆਪਣਾ ਭੱਟੀ ਰੋਡ bathinda ਜੀ, ਨਿਰਮਾਣ ਸਟੂਡੀਓ।
ਠੀਕ ਹੈ, ਨਿਰਮਾਣ ਸਟੂਡੀਓ ਜੀ।
ਹਾਂਜੀ ਹਾਂਜੀ, ਬਾਈ ਦੇ ਨਾਮ ਤੇ ਹੀ ਹੈ ਸਟੂਡੀਓ।
ਠੀਕ ਹੈ ਜੀ, ਨਾਮ ਕੀ ਹੈ ਆਪਣਾ ਵੀਰੇ?
ਮੇਰਾ ਨਾਮ ਲਖਵਿੰਦਰ ਸਿੰਘ।
ਤੇ ਆਪਣਾ ਵੀਰੇ?
ਨਿਰਮਾਣ ਜੀ।
ਤੇ ਆਪਣਾ ਬਾਈ ਜੀ?
ਸਿਮਰਨ ਬਾਈ।
ਆਪਣਾ ਵੀਰ ਜੀ?
ਫਤਿਹ ਬਾਈ।
ਫਤਿਹ ਬਾਈ। ਤੇ ਬਈ ਹੁਣ ਇਹ ਨਿਰਮਾਣ ਜਿਹੜਾ ਸਟੂਡੀਓ, ਇਹਨਾਂ ਦੀ ਸਾਰੀ ਟੀਮ ਬੈਠੀ ਆ ਆਪਣੇ ਕੋਲੇ। ਤੇ ਵੀਰ ਹੁਣਾਂ ਦਾ ਦੋ ਤਿੰਨ ਦਿਨ ਪਹਿਲਾਂ ਇੱਕ ਗਾਣਾ ਆਇਆ ਹੈਗਾ, ਬਹੁਤ ਵਧੀਆ ਟ੍ਰੈਂਡਿੰਗ ਤੇ ਚੱਲ ਰਿਹਾ ਹੈਗਾ, ਤੇ ਜਰੂਰ ਸਪੋਰਟ ਕਰਿਓ। ਆਪਾਂ ਬਾਈ ਤੋਂ ਸੁਣਦੇ ਆਂਗੇ। ਤੇ ਵੀਰ ਜੀ ਥੋੜਾ ਜਿਹਾ ਦੋ ਲਾਈਨਾਂ ਹੋ ਜਾਣ ਫਿਰ ਗਾਣੇ ਦੀਆਂ।
ਜ਼ਰੂਰ ਬਾਈ। ਹਾਂ, ਪਹਿਲਾਂ ਧੰਨਵਾਦ ਵੀ ਤੁਸੀਂ ਗਾਣੇ ਨੂੰ ਬਹੁਤ ਜ਼ਿਆਦਾ ਪਿਆਰ ਦਿੱਤਾ ਹਨਾ।
ਠੀਕ ਹੈ ਜੀ।
ਸਾਰੇ punjab ਵਾਸੀਆਂ ਦਾ ਧੰਨਵਾਦ ਕਰਦੇ ਹਾਂ। ਤੇ ਗੀਤ ਦੇ ਕੁਝ ਬੋਲ ਜਿਹੜੇ ਤੁਸੀਂ ਜ਼ਿਆਦਾ ਪਸੰਦ ਕੀਤੇ ਉਹ ਤੁਹਾਨੂੰ ਦੱਸੂਗਾ, ਠੀਕ ਹੈ?
ਹਾਂਜੀ।
ਹਾਂ, ਲੰਘਦੇ ਆ ਜਿੱਥੋਂ ਜਾਂ ਸਲੂਟ ਵੱਜਦੇ, ਫੁੱਲਾਂ ਨਾਲ ਭਰੇ ਸਨ ਰੂਫ ਦੱਸਦੇ, ਕੰਮ ਕਾਰ ਬੜੇ ਹੈ ਨੀ ਬੇਲ ਨਾ ਖਰੋ, ਫੜਾ ਨੀ ਇਹ ਕਾਗਜੀ ਪ੍ਰੂਫ ਦੱਸਦੇ, ਸਰਕਟ ਹਾਊਸਿਆਂ ਨਾ ਸੱਦੀ ਨਾ ਖਰੋ, ਰਾਜਨੀਤੀ ਖੂਨ ਵਿੱਚ ਜੱਦੀ ਨਾ ਖਰੋ, ਵੱਡੇ ਵੱਡੇ ਲੀਡਰਾਂ ਨਾਲ ਬੈਠਾ ਜੱਚ ਕੇ, ਕੰਮ ਜੇ ਕਢਾਉਣਾ ਤਾਂ ਕੋਈ ਦੱਸੀ ਨਾ ਖਰੋ, ਮਾਰਦੀ ਹੁਲਾਰੇ ਪਈ ਜਵਾਨੀ ਜੱਟ ਤੇ, ਦਾਦੇ ਵਾਲੀ ਮੋਰਨੀ ਪਵਾਲੀ ਪੱਟ ਤੇ, ਪਿੰਡ ਦਾ ਕੀ ਰੌਲਾ ਪਿੰਡੋਂ ਬਾਹਰ ਨਹੀਂ ਗਿਆ, ਮਿੰਟਾਂ 'ਚ ਨਿਬੇੜਦਾ ਵਿਚਾਲੇ ਸੱਥ ਦੇ, ਮਿੰਟਾਂ 'ਚ ਨਿਬੇੜਦਾ ਵਿਚਾਲੇ ਸੱਥ ਦੇ। ਮਾਈ ਵਰਲਡ ਥ੍ਰੀ ਗੀਤ ਦਾ ਨਾਮ ਵੀ।
ਠੀਕ ਹੈ ਜੀ।
ਜਿਨ੍ਹਾਂ ਨੇ ਨਹੀਂ ਸੁਣਿਆ ਉਹ ਜਾ ਕੇ ਹੁਣੀ ਸਰਚ ਕਰੋ।
ਤੇ ਸਪੋਰਟ ਕਰੋ ਬਾਈ ਨੂੰ ਵੱਧ ਤੋਂ ਵੱਧ। ਵੀਰ ਦੇ ਪਹਿਲਾਂ ਵੀ ਗਾਣੇ ਆਏ ਹੈਗੇ ਤੇ ਅੱਗੇ ਵੀ ਆਉਂਦੇ ਰਹਿਣਗੇ।
ਹਾਂ, ਗੀਤ ਵੀਹ ਤਿਆਰ ਹੋਏ ਪਿਆ ਵੀ, ਬੈਕ ਟੂ ਬੈਕ ਗੀਤ ਆਉਣਗੇ ਨਿਰਮਾਣ ਮਿਊਜ਼ਿਕ ਚੈਨਲ ਤੇ।
ਠੀਕ ਹੈ। ਚਲੋ ਬਹੁਤ ਵਧੀਆ, ਵੀਰ ਹੁਣਾਂ ਦਾ ਸੁਭਾਅ ਬਹੁਤ ਵਧੀਆ ਤੇ ਵੀਰ ਹੁਣਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਨਵਾਂ ਹੀ ਚੈਨਲ ਆ ਬਾਈ ਹੁਣਾਂ ਦਾ YouTube ਦੇ ਉੱਤੇ, ਤੇ ਚੈਨਲ ਦਾ ਨਾਮ ਕੀ ਹੈ ਬਾਈ ਜੀ ਆਪਣਾ?
ਨਿਰਮਾਣ ਮਿਊਜ਼ਿਕ ਬਈ।
ਤੇ ਜਾ ਕੇ ਬਾਈ ਨੂੰ ਸਪੋਰਟ ਕਰਿਓ। ਤੇ ਬਾਈ ਹੁਣਾਂ ਦੀ ਆਪਣਾ ਸਟੂਡੀਓ ਅੰਦਰਲੀ ਸਾਈਡ ਤੋਂ। ਤੇ ਬਸ ਹੁਣ ਆਪਾਂ ਚੱਲਦੇ ਆਂ ਵੀਰੇ ਅੱਗੇ ਤੇ ਲੈ ਲਈਏ Cycle ਵਗੈਰਾ, ਤੇ ਤੁਹਾਨੂੰ Cycle ਦਾ ਵੀ ਦੱਸਦੇ ਆਂ ਸਾਰਾ ਕੁਝ। ਤੇ ਜਰੂਰ ਬਾਈ ਹੁਣਾਂ ਦੇ ਚੈਨਲ ਨੂੰ ਸਪੋਰਟ ਕਰਿਓ ਤੇ ਨਾਲੇ ਮਿਊਜ਼ਿਕ ਨੂੰ, ਤੇ ਜਿੰਨਾ ਵੀ ਹੋ ਸਕੇ ਆਪਣੇ ਚੈਨਲ ਦੇ ਉੱਤੇ, ਜਿੰਨਾ ਵੀ ਹੋ ਸਕੇ ਰੀਲਾਂ ਦੇ ਉੱਤੇ ਵੱਧ ਤੋਂ ਵੱਧ ਇਹ ਗਾਣੇ ਨੂੰ ਸ਼ੇਅਰ ਕਰਿਓ। ਠੀਕ ਆ ਬਾਈ ਜੀ, ਓਕੇ ਜੀ, ਧੰਨਵਾਦ।
ਹਾਂ ਵੀ ਮਿੱਤਰੋ, ਫਿਰ ਆ ਗਏ ਸੀਗੇ ਆਪਾਂ ਸਟੂਡੀਓ ਤੋਂ ਬਾਈ ਹੁਣਾਂ ਦੇ, ਤੇ ਬਸ ਹੁਣ Cycle ਵਾਲਾ ਵੀਰ ਵੀ ਫੋਨ ਤੇ ਫੋਨ ਕਰੀ ਜਾਂਦਾ। ਇੱਕ ਉਹੀ ਗੱਲ ਆ ਨਾ, ਫਿਰ ਸ਼ਹਿਰਾਂ ਦੇ ਵਿੱਚ ਲਾਈਟਾਂ ਬਹੁਤ ਟਾਈਮ ਖਾਂਦੀਆਂ ਨੇਗੀਆਂ।
ਸਮਾਂ ਭਾਈ ਸਮਾਂ ਬਹੁਤ ਹੋ ਗਿਆ।
ਸਮਾਂ ਪੰਜ ਵੱਜ ਕੇ ਤੇ ਅਠਾਰਾਂ ਮਿੰਟ ਦਾ ਹੋ ਗਿਆ ਤੇ ਆਪਣਾ ਜਿਹੜਾ ਇੱਥੋਂ ਪਿੰਡ ਵਾਲਾ ਵੀ ਸਫ਼ਰ ਆ, ਘੱਟੋ ਘੱਟ ਦੋ ਤੋਂ ਢਾਈ ਘੰਟੇ ਲੱਗ ਜਾਂਦੇ ਆ। ਲਖਵਿੰਦਰ ਵੀਰ ਵੀ ਉਹੀ ਗੱਲ ਆ, ਹੁਣ ਖਿੱਚੀ ਤੁਰਿਆ ਜਾਂਦਾ, ਨੱਬੇ ਸੌ ਤੇ ਰੱਖੀ ਬੈਠਾ, ਇਹ ਨਹੀਂ ਪਤਾ ਕਦੋਂ ਚਲਾਨ ਕਰਾ ਦੇਵੇ। ਬਾਈ ਵੀ ਸਾਹਮਣੇ ਹੀ ਖੜਾ।
ਉਹ ਖੜਾ ਉਹ ਖੜਾ ਸੀੜੀਆਂ ਹੀ ਮਰੀ ਜਾਂਦਾ ਆ,
ਸਹੀ ਆ। ਬਸ ਪਹੁੰਚ ਗਏ ਆਪਾਂ ਫੌਜੀ ਚੌਂਕ ਦੇ ਵਿੱਚ, ਅੱਗੇ ਆ ਬਾਈ ਦੀ ਸਾਹਮਣੇ ਦੁਕਾਨ ਹੁੰਦੀ ਆ। ਫਿਰ ਜਾ ਕੇ ਬਾਈ ਉਹਨਾਂ ਨਾਲ ਕਰਦੇ ਆ ਗੱਲਬਾਤ, ਤੁਹਾਨੂੰ ਸਾਰੀ ਗੱਲਬਾਤ ਦੱਸਦੇ ਆ। ਬਸ ਇਦੋਂ ਆਪਾਂ ਛੇਤੀ ਨਿਕਲਣਾ, ਫਿਰ ਬਾਈ ਉਹਨਾਂ ਨੇ ਵੀ ਪਿੰਡ ਜਾਣਾ ਆਪਣੇ।
ਅੱਜ ਵੀ ਕਰੀ ਜਾਂਦਾ, ਰਹਿੰਦਾ ਨਹੀਂ ਆਪਣੇ ਕੋਲੇ। ਮਿੱਤਰੋ ਕਿਵੇਂ ਕਰਕੇ ਜੇ ਇਹੋ ਜਿਹਾ ਆਏ ਬੰਦਾ ਵੀਰੇ ਤਾਂ ਉਹਦੇ ਨਾਲ ਕਿਹੜੇ ਹਿਸਾਬ ਨਾਲ ਪੇਸ਼ ਹੋਣਾ ਚਾਹੀਦਾ, ਮਾੜਾ ਦੱਸੋ ਕਮੈਂਟਾਂ ਦੇ
ਆਪਾਂ ਨੂੰ ਥੋੜਾ ਕੰਮ ਆ, ਨਹੀਂ ਤਾਂ ਵੀਰ ਦੇ ਪਿੰਡ ਜ਼ਰੂਰ ਚੱਲਦੇ ਆ, ਚੱਲਾਂਗੇ ਜ਼ਰੂਰ ਆਪਾਂ। ਤੇ ਬਸ ਆ ਵੀਰ ਉਹਨਾਂ ਨੂੰ ਕਿਹੜਾ Cycle ਦਵਾ ਦਈਏ, ਅੱਜ ਮੈਨੂੰ ਵੀ ਕੰਮ ਆ।
ਵਿੱਚ। ਬਾਈ ਬਣ ਕੇ ਗੱਡੀ 'ਚ ਨਾ ਚੱਲੀ
ਹਾਂ, ਆ ਗਈ ਆ ਸਾਹਮਣੇ ਦੁਕਾਨ ਦਿਖਣ ਲੱਗ ਗਈ ਆ ਬਾਈ ਦੀ, ਤੇ ਚੱਲਦੇ ਆ ਅੰਦਰ, ਫਿਰ ਆਪਾਂ ਦੱਸਦੇ ਆ ਤੁਹਾਨੂੰ ਸਾਰਾ ਕੁਝ Cycle ਦਾ। ਹਾਂਜੀ, ਬਾਈ ਹੁਣਾਂ ਦੀ ਸ਼ਾਪ ਤੇ ਆਪਾਂ ਪਹੁੰਚ ਗਏ ਸੀਗੇ। ਪਹਿਲਾਂ ਥੋੜਾ ਜਿਹਾ ਸਟੂਡੀਓ ਦੇ ਵਿੱਚ ਆਪਾਂ ਨੂੰ ਟਾਈਮ ਜ਼ਿਆਦਾ ਲੱਗ ਗਿਆ। ਤੇ Cycle ਵੀਰ ਦਾ ਬਿਲਕੁਲ ਤਿਆਰ ਬਰ ਤਿਆਰ ਆਗਾ, ਜਿੱਦਾਂ ਦਾ ਚਾਹੀਦਾ ਸੀ ਉਦਾਂ ਦੀ ਆ।
ਜਮਾਂ। ਮੈਂ ਕਹਿੰਦਾ ਬਾਈ ਘੈਂਟ ਗੱਲਬਾਤ ਹੈਗੀ ਤੇ ਬਾਈ ਨੇ ਮੰਨ ਕੇ ਚੱਲ ਵੀ ਸੁਭਾਅ ਨੇਚਰ ਯਾਰ ਇੰਨਾ ਕੁ ਵਧੀਆ ਲੱਗਿਆ। ਤਾਂ ਸਭ ਤੋਂ ਪਹਿਲਾਂ ਬਾਈ ਨਾਲ ਮੁਲਾਕਾਤ ਕਰਾ ਦਈਏ। ਬਾਈ ਦਾ ਨਾਮ ਰਿਸ਼ਵ ਹੈ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ
ਸਤਿ
ਸਤਿ ਸ਼੍ਰੀ ਅਕਾਲ ਬਾਈ ਜੀ।
ਅਕਾਲ, ਕੀ ਹਾਲ ਹੈ ਜੀ?
ਸ਼੍ਰੀ ਅਕਾਲ ਬਾਈ ਜੀ।
ਤੇ ਇੱਕ ਮਿੰਟ ਫੜਾਇਓ। ਬਾਈ ਦਾ ਨਾਮ ਰਿਸ਼ਵ ਹੈ ਤੇ ਟਰੈਕ ਐਂਡ ਟ੍ਰਾਇਲ ਦੇ ਨਾਮ ਤੋਂ ਬਾਈ ਦੀ ਜਿਹੜੀ ਹੈਗੀ ਆ ਸ਼ਾਪ ਹੈ। ਹੈ ਕਿੱਥੇ ਆ? ਅਜੀਤ ਰੋਡ ਦੇ ਬਿਲਕੁਲ ਨਾਲ, ਫੌਜੀ ਚੌਂਕ ਦੇ ਨਾਲ ਹੀ ਅਜੀਤ ਰੋਡ ਪੈਂਦਾ। ਅਜੀਤ ਰੋਡ ਤੋਂ ਤਿੰਨ ਚਾਰ ਦੁਕਾਨਾਂ ਛੱਡ ਕੇ ਜਦੋਂ ਆਪਾਂ ਬੱਸ ਸਟੈਂਡ ਕੰਨੀ ਨੂੰ ਗੱਲ ਕਰੀਏ ਤਾਂ ਉੱਥੇ ਬਾਈ ਦੀ ਸ਼ਾਪ ਪੈ ਜਾਂਦੀ ਆ। ਜਿਹੜਾ Cycle ਸੱਲਾ ਬਾਈ ਵਰਗਿਆਂ ਕੋਲੇ ਸਮਾਨ ਸੱਲਾ ਸਾਰਾ ਹੀ ਪਿਆ ਗਾ, ਭਾਵੇਂ ਹੈਲਮਟ ਲੈ ਲਓ, ਭਾਵੇਂ ਕੋਈ ਜਿਹੜਾ ਤੁਸੀਂ ਮੰਨ ਕੇ ਚਲੋ ਮਾੜੇ ਮੋਟੇ ਸਾਈਕਲਿੰਗ ਦੇ ਵਿੱਚ ਕੱਪੜੇ ਯੂਜ਼ ਹੁੰਦੇ ਆ ਉਹ ਲੈਣੇ ਆ, Cycle ਜਵਾਕਾਂ ਵਾਲੇ ਲੈ ਲਓ, ਬੰਦਿਆਂ ਵਾਲੇ ਲੈ ਲਓ, ਬਜ਼ੁਰਗਾਂ ਵਾਲੇ ਲੈ ਲਓ, ਕੁੜੀਆਂ ਬੁੜੀਆਂ ਕਿਹੜੇ ਮਰਜ਼ੀ ਲੈ ਲਓ, ਪਤਲੇ ਟਾਇਰਾਂ ਵਾਲੇ, ਮੋਟੇ ਟਾਇਰਾਂ ਵਾਲੇ, ਹਰ ਇੱਕ ਆਈਟਮ ਜਿਹੜੀ ਤੁਹਾਨੂੰ ਹੈਗੀ ਆ ਇੱਥੋਂ ਮਿਲ ਜੂਗੀ।
ਬਾਕੀ ਡੀਲ ਵੀ ਬਾਈ ਹੁਣੇ ਬਹੁਤ ਵਧੀਆ ਕਰਦੇ ਹੈਗੇ, ਜਿਹੋ ਜਿਹਾ ਮਰਜ਼ੀ ਤੁਸੀਂ ਲੋ ਪ੍ਰਾਈਸ ਤੋਂ ਲੈ ਕੇ ਹਾਈ ਪ੍ਰਾਈਸ ਤੱਕ ਜਿਹੋ ਜਿਹਾ ਕਹੋਗੇ, ਤੁਹਾਡੇ ਅਕੋਰਡਿੰਗ ਹਰੇਕ ਚੀਜ਼ ਇਹ ਦੱਸ ਦੇਣਗੇ ਤੁਹਾਨੂੰ। ਤੇ ਬਾਕੀ ਵੀਰ ਹੁਣੇ ਆਪਣੇ Cycle ਬਾਰੇ ਥੋੜੀ ਜਿਹੀ ਨੌਲੇਜ ਦੇਣਗੇ ਆਪਾਂ ਨੂੰ। ਵੀ ਜੀ ਥੋੜਾ ਦੱਸਿਓ, ਮਤਲਬ Cycle ਦੇ ਨਾਲ ਕੀ ਆਇਆ ਤੇ ਇਹਦੇ ਵਿੱਚ ਆਪਾਂ ਕੀ ਹੋਰ ਚੀਜ਼ ਕੀ ਐਡ ਕੀਤੀ ਹੈ ਇਹਦੇ ਵਿੱਚ।
ਅਹ ਇਹ ਭਾਜੀ ਪਹਿਲਾਂ ਤਾਂ ਮੋਟਰਸਾਈਕਲ ਤਿੰਨ ਕੈਟੇਗਰੀ ਹੁੰਦੀ ਹੈ ਮੋਟੀਆਂ ਮੋਟੀਆਂ। ਇੱਕ ਹੁੰਦਾ ਐਮਟੀਬੀ ਮਾਊਂਟੇਨ ਬਾਈਕ, ਇੱਕ ਹੁੰਦਾ ਹਾਈਬ੍ਰਿਡ ਜਿਹੜਾ ਪਤਲੇ ਚੱਕੇ ਵਾਲਾ ਹੁੰਦਾ, ਇੱਕ ਹੁੰਦਾ ਰੋਡ ਬਾਈਕ ਜਿਹਦਾ ਹੈਂਡਲ ਵੀ ਗੋਲ ਹੁੰਦਾ, ਪਤਲੇ ਚੱਕੇ ਨਾਲ ਹੈਂਡਲ ਵੀ ਗੋਲ ਹੁੰਦਾ, ਇਹਨੂੰ ਰੋਡ ਬਾਈਕ ਕਹਿੰਦੇ।
ਠੀਕ ਹੈ ਜੀ। ਠੀਕ ਹੈ। ਠੀਕ ਹੈ। ਠੀਕ ਠੀਕ ਹੈ ਜੀ।
ਇਹ ਤਾਂ ਪ੍ਰੋਫੈਸ਼ਨਲ ਲੋਕ ਯੂਜ਼ ਕਰਦੇ ਜਿਨ੍ਹਾਂ ਨੇ ਰੇਸਿੰਗ ਕਰਨੀ ਹੈ, ਵੀ ਇਹ ਤੀਹ ਪੈਂਤੀ ਚਾਲੀ ਸਪੀਡ ਤੇ ਚਲਾਉਣਾ Cycle, ਇਹ ਉਹਨਾਂ ਲਈ ਹੈ।
ਹਾਂਜੀ ਹਾਂਜੀ ਹਾਂਜੀ।
ਇੱਕ ਹੁੰਦਾ ਹਾਈਬ੍ਰਿਡ, ਹਾਈਬ੍ਰਿਡ ਹੁੰਦਾ ਆਮ ਸ਼ਹਿਰ 'ਚ ਚਲਾਉਣ ਲਈ ਜਿਹਨੇ ਥੋੜਾ ਬਹੁਤ ਚਲਾਉਣਾ।
ਠੀਕ ਹੈ ਜੀ।
ਇੱਕ ਆਉਂਦਾ ਫਿਰ ਆਪਣੇ ਵਾਲਾ ਮਾਊਂਟੇਨ ਬਾਈਕ ਐਮਟੀਬੀ Cycle ਹੈ, ਇਹ ਆਪਣਾ ਹੁਣ ਮਾਊਂਟੇਨ ਬਾਈਕ ਹੈ।
ਮਤਲਬ ਇਹਦੇ ਉੱਤੇ ਆਪਾਂ ਸਮਾਨ ਵਗੈਰਾ ਲੱਦ ਸਕਦੇ ਹਾਂ ਜ਼ਿਆਦਾ, ਰੋਡ ਬਾਈਕ ਤੇ ਨਹੀਂ ਆਣਾ।
ਹਾਂ, ਇਹ ਮੋਟੇ ਚੌੜੇ ਟਾਇਰ ਕਰਕੇ ਇਹਦਾ ਹੈਂਡਲ ਵੀ ਚੌੜਾ ਹੁੰਦਾ, ਇਹ ਤੇ ਆਪਾਂ ਵੱਧ ਸਮਾਨ ਲੱਦਿਆ ਜਾਂਦਾ।
ਠੀਕ ਹੈ ਜੀ।
ਇਹ ਕੱਚੇ ਪੱਕੇ ਜਿਵੇਂ ਮਰਜ਼ੀ ਚਲਾ ਲਓ, ਜਿਹੜੇ ਚੀਜ਼ ਚੱਕੇ ਕੱਚੇ ਚੱਲ ਸਕਦੀ ਹੈ ਪੱਕੇ ਤਾਂ ਚੱਲ ਹੀ ਜਾਊਗੀ, ਕੋਈ ਦਿੱਕਤ ਹੀ ਨਹੀਂ।
ਠੀਕ ਹੈ। ਚੱਲ ਹੀ ਜਾਂਦੀ ਆ।
ਹੈਂਡਲ ਦਾ ਇਹੀ ਰੀਜ਼ਨ ਹੁੰਦਾ ਵੀ ਅੱਗੇ ਵੀ ਇੱਥੇ ਅੱਗੇ ਵੀ ਆਪਾਂ ਕੋਈ ਸਮਾਨ ਸਮੂਨ ਟੰਗਣਾ ਵੱਧ ਉਹ ਟੰਗਿਆ ਜਾਂਦਾ।
ਇਹ ਹੈਂਡਲ ਚੌੜੇ ਹੋਣ ਦਾ ਐਕਚੁਅਲ ਰੀਜ਼ਨ ਇਹ ਹੁੰਦਾ ਹੈ, ਜਿਵੇਂ ਤੁਸੀਂ ਦੇਖੋਗੇ ਇੱਕ ਬੁਲਟ ਮੋਟਰਸਾਈਕਲ ਹੈ, ਇੱਕ ਆਰ ਪੰਦਰਾਂ ਰੇਸਿੰਗ ਮੋਟਰਸਾਈਕਲ ਹੈ।
ਆਰ ਪੰਦਰਾਂ।
ਬੁਲਟ ਦਾ ਹੈਂਡਲ ਹਮੇਸ਼ਾ ਚੌੜਾ ਹੋਊਗਾ, ਉਹਦੇ ਨਾਲ ਕੀ ਹੈ ਤੁਹਾਡੇ ਘਿਰਨ ਦੇ ਚਾਂਸ ਘੱਟ ਜਾਂਦੇ, ਤੁਹਾਡਾ ਬੈਲੈਂਸ ਵਧੀਆ ਬਣਦਾ ਜਿੰਨਾ ਚੌੜਾ ਹੈਂਡਲ।
ਹਾਂਜੀ। ਘੱਟ। ਠੀਕ ਹੈ।
ਜਿੰਨਾ ਛੋਟਾ ਹੈਂਡਲ ਤੁਹਾਡੇ ਘਿਰਨ ਦੇ ਚਾਂਸ ਜ਼ਿਆਦਾ ਨੇ ਡਿੱਗਣ ਦੇ, ਚੌੜੇ ਹੈਂਡਲ ਆਪਾਂ ਡਿੱਗਦੇ ਨਹੀਂ, ਬੈਲੈਂਸ ਵਧੀਆ ਬਣਦਾ।
ਮੇਨ ਗੱਲ ਬੈਲੈਂਸ ਤੇ ਆ ਜਾਂਦੀ ਆ।
ਹਾਂ, ਨਹੀਂ, ਬਹੁਤ ਕੰਫਰਟੇਬਲ ਹੈ।
ਤੇ ਮਾੜਾ ਇਸ Cycle ਬਾਰੇ ਵੀ ਜ਼ਰੂਰ ਦੱਸਿਓ ਵੀ ਮਤਲਬ ਆਪਾਂ ਨੂੰ ਇਹ।
ਜਿਵੇਂ ਪਾ Cycle ਇਹਨਾਂ ਨੇ ਪਰਚੇਸ ਕੀਤਾ, ਇਹ ਮੇਰਾ ਬਹੁਤ ਵਧੀਆ ਵਿਕਣ ਵਾਲਾ ਮਾਡਲ ਹੈ।
ਠੀਕ ਹੈ ਜੀ।
ਜੈਤੋ ਜਿਵੇਂ ਬਹੁਤ ਵੱਡਾ ਗਰੁੱਪ ਹੈ, ਉਹਨਾਂ ਦੇ ਸਾਰੇ ਕੋਲ ਇਹੀ ਮਾਡਲ ਹੀ ਹੈ ਤਕਰੀਬਨ।
ਠੀਕ ਹੈ ਜੀ।
ਤੇ ਇਹ ਪਹਿਲਾਂ ਤਾਂ ਫਰੇਮ ਸਾਰਾ ਐਲੂਮੀਨੀਅਮ ਦਾ ਮਿਲਦਾ ਹੈ।
ਠੀਕ ਹੈ।
ਸ਼ੌਕਰ ਇਹ ਚ ਲੌਕ ਹੁੰਦੇ, ਸ਼ੌਕਰ ਨਹੀਂ ਵਰਤਣਾ ਤਾਂ ਜੇ ਆਪਾਂ ਕੱਚੇ ਨਹੀਂ ਜਾਣਾ, ਪੱਕੇ ਜਾਣਾ ਤਾਂ ਆਪਾਂ ਸ਼ੌਕਰ ਨੂੰ ਹਮੇਸ਼ਾ ਲੌਕ ਰੱਖਾਂਗੇ।
ਠੀਕ ਹੈ।
ਆ ਹੁਣ ਜਿਵੇਂ ਸ਼ੌਕਰ ਚੱਲ ਰਿਹਾ,
ਇਹ ਲੌਕ ਹੋ ਜਾਣਾਗਾ।
ਹੁਣ ਇਹ ਲੌਕ ਹੋ ਗਿਆ।
ਠੀਕ ਹੈ।
ਇਹਦੇ ਨਾਲ ਕੀ ਹੁੰਦਾ, ਜਦੋਂ ਆਪਾਂ ਪੱਕੀ ਸੜਕ ਤੇ ਜਾਣਾ, ਆਪਾਂ ਨੂੰ ਤੇ ਸ਼ੌਕਰ ਦੀ ਲੋੜ ਨਹੀਂ ਹੈਗੀ ਪਲੇਨ ਸੜਕ ਤੇ।
ਹਾਂਜੀ ਹਾਂਜੀ। ਠੀਕ ਹੈ।
ਉੱਥੇ ਕੀ ਹੈ, ਸ਼ੌਕਰ ਨਾਲ ਆਪਣੀ ਅੱਧੀ ਸਪੀਡ ਖਤਮ ਹੋ ਜਾਂਦੀ ਹੈ। ਆਪਾਂ ਜੋ ਜ਼ੋਰ ਲਾਉਂਦੇ ਹਾਂ, ਜ਼ੋਰ ਨਾਲ ਕੀ ਹੈ, ਸ਼ੌਕਰ ਦੱਬਿਆ ਜਾਂਦਾ, ਆਪਣੀ ਸਾਰਾ ਜ਼ੋਰ ਸ਼ੌਕਰ 'ਚ ਚਲਾ ਗਿਆ। ਤਾਂ ਜਦੋਂ ਪਲੇਨ ਰੋਡ ਤੇ ਜਾ ਰਹੇ ਹਾਂ, ਆਪਾਂ ਇਹਨੂੰ ਹਮੇਸ਼ਾ ਲੌਕ ਰੱਖਾਂਗੇ। ਉਸ ਤੋਂ ਬਾਅਦ ਇਹ 'ਚ ਗੇਅਰ ਵੀ ਸ਼ਿਮਾਨੂ ਦੇ ਗੇਅਰ ਨੇ ਤੇ ਸ਼ਿਮਾਨੂ ਦੇ ਵੀ ਵਧੀਆ ਵਾਲੇ ਗੇਅਰ ਲੱਗੇ ਆ।
ਓਕੇ।
ਸ਼ਿਮਾਨੂ 'ਚ ਅੱਗੇ ਵੈਰਾਈਟੀ ਆਉਂਦੀ ਹੈ, ਬਹੁਤ ਵਧੀਆ ਵਾਲੇ ਗੇਅਰ ਲੱਗੇ।
ਠੀਕ ਹੈ। ਤੇ ਪੰਜ ਸੱਤ ਤਰ੍ਹਾਂ ਦੀਆਂ ਵੈਰਾਈਟੀਆਂ ਹੁੰਦੀਆਂ ਨਾ ਸ਼ਿਮਾਨੋ ਦੇ?
ਸ਼ਿਮਾਨੂ 'ਚ ਹਾਂ ਸੱਤ ਅੱਠ ਮਾਡਲ ਆਉਂਦੇ ਆ, ਇਹ ਵਧੀਆ ਵਾਲਾ ਮਾਡਲ ਆ ਗਿਆ।
ਠੀਕ ਹੈ।
ਫਿਰ ਇਹਦੇ ਪੈਡਲ ਪੂਡਲ ਸਾਰਾ ਕੁਝ ਤੁਹਾਨੂੰ ਐਲੂਮੀਨੀਅਮ ਦਾ ਮਿਲਦਾ।
ਠੀਕ ਹੈ। ਮਤਲਬ ਉੱਪਰੋਂ ਲੈ ਕੇ ਥੱਲੇ ਤੱਕ ਫੁੱਲੀ ਇਹ ਐਲੂਮੀਨੀਅਮ ਹੈਗਾ।
ਐਲੂਮੀਨੀਅਮ, ਇਹਦਾ ਹੈਂਡਲ ਵੀ ਐਲੂਮੀਨੀਅਮ ਹੈ, ਸੀਟ ਦਾ ਡੰਡਾ ਵੀ ਐਲੂਮੀਨੀਅਮ ਹੈ, ਇਹਦੀਆਂ ਹੱਬਾਂ ਵੀ ਐਲੂਮੀਨੀਅਮ ਹੈ। ਜਿਹੜੇ Cycle ਦੀ ਹੱਬ ਐਲੂਮੀਨੀਅਮ ਦੀ ਹੋਊਗੀ, ਜਿਹੜੇ ਭਰਾ ਦਾ weight ਸੌ ਇੱਕ ਕੁਇੰਟਲ ਤੋਂ ਵੱਧ ਹੈ, ਉਹਨੂੰ ਅਸੀਂ ਹਮੇਸ਼ਾ ਕਹਿੰਦੇ ਹਾਂ ਹੱਬਾਂ ਐਲੂਮੀਨੀਅਮ ਦੇ ਲਓ।
ਠੀਕ ਹੈ। ਠੀਕ ਆ। ਠੀਕ ਹੈ।
ਉਹ ਚਲਾਨ 'ਚ ਬਹੁਤ ਹਲਕੀ ਹੁੰਦੀ ਤੇ ਉਹ ਖੱਡੇ 'ਚ ਵੱਜ ਕੇ ਦਿੱਕਤ ਨਹੀਂ ਆਉਂਦੀ।
ਤੇ weight ਕਿੰਨਾ ਕੁ ਵੀਰੇ ਇਹਨਾਂ ਦਾ?
ਇਹਦਾ weight ਭਾਜੀ ਬਾਰਾਂ ਕਿਲੋ ਦੇ ਆਸ-ਪਾਸ ਹੋਊਗਾ, ਬਾਕੀ ਇਹਦੇ ਉੱਪਰ ਇਹ ਪੱਚੀ ਤੀਹ ਕਿਲੋ ਹਲੇ ਹੋਰ ਲੈ ਲੂਗਾ ਆਪਾਂ, ਹੋਰ ਲੈ ਲੂਗਾ।
ਠੀਕ ਹੈ। ਓਕੇ। ਤੇ ਵੀਰੇ ਕੀ ਕੀ ਅਸੈਸਰੀ ਲਾਈ ਆਪਾਂ ਇਹਤੇ ਅੱਜ?
ਐਕਸੈਸਰੀ ਅੱਜ ਆਪਾਂ ਜਿਹੜੀ ਇੰਸਟਾਲ ਕੀਤੀ ਹੈ, ਸਭ ਤੋਂ ਪਹਿਲਾਂ ਤਾਂ ਲਾਈਟਾਂ ਹੋ ਗਈਆਂ।
ਓਕੇ।
ਲਾਈਟਾਂ ਬਹੁਤ ਜ਼ਰੂਰੀ ਹੈ ਜੇ ਤੁਸੀਂ ਹਨੇਰੇ ਚਲਾਉਣਾ Cycle, ਠੀਕ ਹੈ।
ਹਾਂਜੀ ਹਾਂਜੀ।
ਇੱਕ ਹੈਲਮਟ ਬਹੁਤ ਜ਼ਰੂਰੀ ਹੈ, ਜਾਂ ਤਾਂ ਪਰਨਾ ਬੰਨ ਲਓ, ਹੈਲਮਟ ਬੰਨ ਲਓ, ਬਹੁਤ ਜ਼ਰੂਰੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ।
ਉਸ ਤੋਂ ਬਾਅਦ ਇੱਕ ਆਪਾਂ ਸਪੀਡੋਮੀਟਰ ਲਾਇਆ, ਸਪੀਡੋਮੀਟਰ ਨਾਲ ਲਾਇਆ ਤਾਂ ਸਾਰੇ ਤੁਹਾਡੀ ਸਪੀਡ ਟਰੈਕ ਹੋ ਜਾਂਦੀ ਹੈ।
ਹਾਂਜੀ।
ਤੁਸੀਂ ਸਾਰਾ ਡਾਟਾ ਕਿੰਨੇ ਕਿਲੋਮੀਟਰ ਚਲਾਇਆ ਅੱਜ ਤੱਕ, ਮੰਨ ਲਓ ਤੁਸੀਂ ਦੋ ਸਾਲ ਬਾਅਦ ਚੈੱਕ ਕਰਨਾ, ਤੁਹਾਡੇ ਕੋਲ ਸਾਰਾ ਡਾਟਾ ਇਹ 'ਚ ਹੋਊਗਾ।
ਠੀਕ ਹੈ।
ਇੱਥੋਂ ਦੀ ਡਾਟਾ ਤੁਹਾਡੇ ਫੋਨ 'ਚ ਵੀ ਆ ਜਾਊ ਟ੍ਰਾਂਸਫਰ ਹੋ ਜੂ, ਇਹ ਕਨੈਕਟੀਵਿਟੀ ਹੈਗੀ ਹੈ ਫੋਨ ਨਾਲ।
ਅਨਲਿਮਟਿਡ ਮੈਮਰੀ ਹੋ ਜਾਂਦੀ।
ਹਾਂ, ਅਨਲਿਮਿਟਿਡ ਮੈਮਰੀ ਹੈ। ਬਾਕੀ ਇਹਦੇ ਨਾਲ ਸੀਟ ਕਵਰ ਹੋ ਗਿਆ, ਦੂਰ ਜਾਣਾ ਤਾਂ ਕਾਠੀ ਦਿੱਕਤ ਕਰਦੀ ਹੈ, ਸੀਟ ਕਵਰ ਹੋ ਗਿਆ, ਕੈਰੀਅਰ ਹੋ ਗਿਆ, ਇਹਦੇ ਅੱਗੇ ਦੋਨੋਂ ਪਾਸੇ ਤੁਹਾਡੇ ਬੈਗ ਲੱਗਦੇ ਨੇ।
ਠੀਕ ਹੈ। ਠੀਕ ਹੈ। ਠੀਕ ਹੈ। ਅੱਛਾ, ਕੈਰੀਅਰ ਦਾ ਜ਼ਰੂਰ ਦੱਸੋ ਵੀ ਵਜਨ ਕਿੰਨਾ ਕੁ ਚੱਕ ਸਕਦਾ ਹੈ?
ਕੈਰੀਅਰ ਭਾਜੀ ਕੰਪਨੀ ਦੇ ਚੌਦਾਂ ਕਿਲੋ ਕਹਿੰਦੀ ਹੈ, ਇਹਦੇ ਉਰੇ ਮੈਂਸ਼ਨ ਲਿਖਿਆ ਹੋਊਗਾ।
ਓਕੇ, ਪੰਜਾਹ ਕਿਲੋ।
ਅੱਛਾ, ਇਹ ਦੂਜਾ ਮਾਡਲ ਆ ਗਿਆ, ਪੰਜਾਹ ਕਿਲੋ ਤੱਕ ਦਾ ਚੱਕ ਲੂਗਾ, ਪਰ ਇਹ ਥੋੜਾ ਇਹ ਐਲੂਮੀਨੀਅਮ ਦੇ ਚੱਕ ਲੂ।
ਇਹ ਵੀ ਐਲੂਮੀਨੀਅਮ ਹੈਗਾ। ਚਾਲੀ ਪੰਜਾਹ ਤਾਂ ਚੱਕ ਹੀ ਲਊ।
ਆਮ ਤੌਰ ਤੇ ਚਾਲੀ ਚੌਦਾਂ ਪੰਦਰਾਂ ਕਿਲੋ ਵਾਲਾ ਹੁੰਦਾ, ਇਹ ਪੰਜਾਹ ਕਿਲੋ ਵਾਲਾ।
ਠੀਕ ਠੀਕ ਹੈ।
ਇਹਦੇ ਨਾਲ ਤੁਹਾਨੂੰ ਆ ਵੀ ਸਾਰਾ ਕੁਝ ਮਿਲਦਾ ਸਮਾਨ, ਬੈਗ ਬੂਗ ਬੰਨਣ ਲਈ ਥੋੜਾ।
ਠੀਕ ਹੈ। ਇਹ ਬੰਨਣ ਦੀ ਖਾਤਰ ਆਏ।
ਬਾਕੀ ਇਹਦੇ ਦੋਨੋਂ ਚੱਕਿਆਂ 'ਚ ਹੁੱਕ ਹੈ, ਆਹ ਹੁੱਕ ਕਹਿੰਦੇ ਇਹਨੂੰ, ਕੁਇਕ ਰਿਲੀਜ਼ ਕਹਿੰਦੇ ਇਹਨੂੰ।
ਠੀਕ ਹੈ।
ਇਹਦੇ ਨਾਲ ਕੀ ਹੈ, ਜੇ ਆਪਾਂ Cycle ਖੋਲ੍ਹਣਾ ਹੈ, ਗੱਡੀ ਗੁੱਡੀ 'ਚ ਰੱਖਣਾ ਹੈ, ਬੈਗ 'ਚ ਪਾਉਣਾ ਹੈ, ਆਹ ਹੁੱਕਾ ਖੋਲ ਕੇ ਦੋਨੋਂ ਚੱਕੇ ਬਾਹਰ ਆ ਜਾਂਦੇ।
ਠੀਕ ਹੈ।
ਹਾਂ, ਤੁਸੀਂ ਆਰਾਮ ਨਾਲ ਕਿਸੇ ਚੀਜ਼ 'ਤੇ ਰੱਖਣਾ, ਡੱਬੇ 'ਚ ਪਾਉਣਾ, ਪਾ ਸਕਦੇ।
ਠੀਕ ਹੈ।
ਕੋਈ ਪੈਂਚਰ ਹੋ ਜਾਏ ਤਾਂ ਇਕੱਲਾ ਉਹੀ ਚੱਕਾ ਕੱਢ ਕੇ ਬਾਹਰ ਕੱਢ ਕੇ ਤੁਸੀਂ ਉਹਨੂੰ ਠੀਕ ਕਰ ਸਕਦੇ।
ਠੀਕ ਹੈ ਜੀ। ਤੇ ਵੀਰ ਜੀ ਇਹਦੀ ਆਪਣੀ ਮੰਨ ਕੇ ਚੱਲੋ ਵੀ ਗਾਰੰਟੀ ਵਗੈਰਾ ਕੀ ਹੈ ਜੀ? ਆਪਾਂ ਕੋਈ ਵੀਰ ਆਉਂਦਾ ਤੁਹਾਡੇ ਕੋਲੇ ਨਾ ਵੀ ਜੀ ਇਹੀ ਮਾਡਲ ਸੇਮ ਲੈਣਾ ਕਿਸੇ ਨੇ।
ਹਾਂਜੀ, ਗਰੰਟੀ ਭਾਜੀ ਕੋਈ ਵੀ Cycle ਤੁਸੀਂ ਮੇਰੇ ਤੋਂ ਲੈਂਦੇ ਹੋ, ਦੋ ਸਾਲ ਦੀ ਫ੍ਰੀ ਸਰਵਿਸ ਹੈ।
ਠੀਕ ਹੈ।
ਜਿਹੜੇ ਬਾਕੀ ਮੋਹ ਪਿਆਰ ਹੈ ਤਾਂ ਦੋ ਸਾਲ ਆਪਾਂ ਉਹ ਕਹਿੰਦੇ ਆ, ਬਾਕੀ ਤਾਂ ਯਾਰ ਸਾਰੀ ਉਮਰ ਦੀ ਸਰਵਿਸ ਮੇਰੀ ਬੇਸਿਕ ਫ੍ਰੀ ਹੁੰਦੀ ਹੈ ਹਮੇਸ਼ਾ।
ਠੀਕ ਹੈ।
ਫਰੇਮ ਤੇ ਹੈਂਡਲ ਦੀ ਸਾਰੇ ਸਾਈਕਲਾਂ ਦੀ ਸੱਤ ਸਾਲ ਦੀ ਵਾਰੰਟੀ ਹੁੰਦੀ ਹੈ।
ਚਲੋ ਬਾਈ ਉਹਨਾਂ ਨਾਲ ਡੀਲ ਕਰਕੇ ਬਹੁਤ ਵਧੀਆ ਲੱਗਿਆ, ਸੁਭਾਅ ਵੀ ਵੀਰ ਉਹਨਾਂ ਦਾ ਬਹੁਤ ਵਧੀਆ। ਇਹ ਕਹਿੰਦੇ ਵੀ ਆਲ ਇੰਡੀਆ ਤੁਹਾਨੂੰ ਕਿਤੇ ਵੀ ਲੋੜ ਪੈਂਦੀ ਆ, ਜ਼ਰੂਰੀ ਨਹੀਂ ਵੀ ਸਾਡੇ ਕੋਲੋਂ ਹੀ Cycle ਲੈਂਦਾ ਕੋਈ ਵੀ, ਕਿਤੋਂ ਵੀ ਤੁਹਾਨੂੰ ਲੋੜ ਪੈਂਦੀ ਆ ਵੀ ਆਪਾਂ ਉਹਦੀ ਮੰਨ ਕੇ ਚੱਲੋ ਵੀ ਹਰੇਕ ਉੱਥੇ ਜਾ ਕੇ ਆਪਾਂ Cycle ਦਾ ਕੁਝ ਵੀ ਖਰਾਬ ਹੁੰਦਾ ਜਾਂ ਕੁਝ ਵੀ ਟੁੱਟਦਾ ਉਹ ਪ੍ਰੋਵਾਈਡ ਕਰਵਾ ਦੇਣਗੇ, ਕਿਉਂਕਿ ਇਹਨਾਂ ਦੀ ਕਾਫੀ ਜ਼ਿਆਦਾ ਬਣੀ ਹੋਈ ਆ ਵੀਰ ਉਹਨਾਂ ਦੀ। ਤੇ ਬਾਕੀ ਬਾਈ ਲਖਵਿੰਦਰ ਨੂੰ ਬਹੁਤ ਬਹੁਤ ਵਧਾਈਆਂ।
ਬੋਲੋ ਜੀ।
ਤੁਹਾਨੂੰ ਕਿਵੇਂ ਤੁਹਾਨੂੰ ਕਿਵੇਂ ਲੱਗਿਆ cycle, ਹੁਣ ਤੁਸੀਂ ਆਪਦਾ ਦੱਸੋ।
ਤੇ ਬਈ ਜਿਹੜੇ ਹਿਸਾਬ ਨਾਲ ਬਾਕੀ ਪਹਿਲੀ ਗੱਲ ਤਾਂ ਬਾਈ ਦਾ ਜਿਹੜਾ ਡੀਲ ਕਰਨ ਦਾ ਤਰੀਕਾ ਉਹ ਬਹੁਤ ਵਧੀਆ ਹੈਗਾ, ਕਿਉਂਕਿ ਜਿਹੜੇ ਹਿਸਾਬ ਨਾਲ ਬਾਈ ਨੇ ਹੁਣ ਤੁਸੀਂ ਸਾਰੇ ਇਹਦੇ ਫੰਕਸ਼ਨ ਗਿਣਾ ਤੇ, ਦੂਜੀ ਗੱਲ ਵੀ ਜਿਵੇਂ ਤੁਹਾਨੂੰ ਹੈਂਡਲ ਬਾਰੇ ਦੱਸਿਆ ਸੀਗਾ, ਉਹ ਜਿਹੜੇ ਐਕਸਪ੍ਰੈਸ਼ਨ ਨਾਲ ਤੇ ਜਿਹੜੀਆਂ ਬਰੀਕੀ ਚੀਜ਼ਾਂ ਗੱਲਾਂ ਬਾਤਾਂ ਉਹ ਦੱਸੀਆਂ, ਉਹ ਕੋਈ ਵੀ ਤੁਹਾਨੂੰ ਆਪਣੇ ਕਿਸੇ ਵੀ ਹੋਰ ਸ਼ਾਪਕੀਪਰ ਨੂੰ ਤੁਸੀਂ ਪੁੱਛ ਲਿਓ ਨਹੀਂ ਦੱਸੂਗਾ ਤੁਹਾਨੂੰ।
ਬਹੁਤ ਵਧੀਆ।
ਕਿਸੇ ਵੀ ਸ਼ਾਪ ਤੇ ਜਾ ਵੜੋ, ਕਿਸੇ ਵੀ ਸਟੋਰ ਤੇ ਜਾ ਵੜੋ, ਮੈਨੂੰ ਲੱਗਦਾ ਇੰਨੀ ਡਿਟੇਲ ਨਾਲ ਨਹੀਂ ਕੋਈ ਦੱਸਦਾ ਜਦੋਂ ਤੱਕ ਮੈਨੂੰ
ਬਾਕੀ ਇਹ ਬਾਕੀ
ਪਤਾ ਨਹੀਂ ਹੁੰਦਾ।
ਪਤਾ ਪਤਾ ਨਹੀਂ ਹੁੰਦਾ। ਹਾਂ, ਇਹ ਵੀ ਗੱਲ।
ਸੇਮ ਚੀਜ਼ਾਂ ਤੁਹਾਨੂੰ ਨਾ ਕਈ ਵਾਰੀ ਨਾ ਘੱਟ ਪ੍ਰਾਈਸ ਵੀ ਮਿਲ ਜਾਣਗੀਆਂ, ਤੇ ਪਰ ਉਹੀ ਗੱਲ ਆ ਨਾ, ਕਿਸੇ ਨੂੰ ਨਹੀਂ ਪਤਾ ਲੱਗਦਾ ਉਹਨੇ ਫੁੱਲੀ ਐਲੂਮੀਨੀਅਮ ਹੈਗਾ ਤੇ weight ਵੀ ਇਹਦਾ ਬਹੁਤ ਜ਼ਿਆਦਾ ਘੱਟ ਹੈਗਾ, ਦਸ ਬਾਰਾਂ ਕਿਲੋ ਹੋਣਾਗਾ ਤਕਰੀਬਨ,
ਹੂੰ ਹੂੰ
ਬਾਰਾਂ ਕਿਲੋ ਦੇ।
ਬਸ ਬਾਰਾਂ ਕਿਲੋ ਦੇ ਆਸ-ਪਾਸ। ਜੇ ਕਿਤੋਂ ਹੋਰ ਲਵਾਂਗੇ ਤਾਂ weight ਜ਼ਰੂਰ ਦੇਖ ਲਿਓ, ਉਹ 'ਚ ਲੋਹਾ ਹੀ ਹੁੰਦਾ, ਕਹਿੰਦੇ ਐਲੂਮੀਨੀਅਮ ਹੈਗਾ। ਜੇ ਤੁਸੀਂ ਕਹੋ ਨਾ ਵੀ ਸੇਮ ਚੀਜ਼ ਮੰਨ ਕੇ ਚੱਲੋ ਜੇ ਦਸ ਹਜ਼ਾਰ ਦੀ ਹੈ, ਕਿਤੋਂ ਹੋਰ ਪੰਜ ਸੱਤ ਹਜ਼ਾਰ ਦੀ ਵੀ ਮਿਲ ਜਾਂਦੀ ਆ, ਪਰ ਤੁਹਾਨੂੰ ਇੰਨੀ ਵਧੀਆ ਡੀਲ ਨਹੀਂ ਮਿਲਣੀ। ਜੇ ਇੱਥੇ ਕਿਹੜਾ ਇੱਕ ਵਾਰੀ ਜ਼ਰੂਰ ਆਇਓ ਵੀਰ ਹੋਣਾ ਨਾਲ, ਕੰਟੈਕਟ ਨੰਬਰ ਵੀ ਤੁਹਾਨੂੰ ਜ਼ਰੂਰ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰ ਦਾਂਗੇ।
ਬੋਲੀ ਦੋ ਇੱਕ ਵਾਰੀ, ਬੋਲ ਦੋ ਬਾਈ।
ਹਾਂ, ਇੱਕ ਵਾਰੀ ਬੋਲ ਵੀ ਦਿਓ ਤੁਸੀਂ।
ਕੰਟੈਕਟ ਨੰਬਰ ਹੈ ਭਾਜੀ ਪਚਾਨਵੇਂ ਤਿੰਨ ਸੌ ਪੰਜ ਇਕਹੱਤਰ ਚਾਰ ਸੌ ਗਿਆਰਾਂ। ਸਟੋਰ ਆਪਣਾ ਫੌਜੀ ਚੌਕ ਦੇ ਨਾਲ, ਜਿਵੇਂ ਇਹਨਾਂ ਨੇ ਦੱਸਿਆ ਹੀ ਹੈ, ਫੌਜੀ ਚੌਕ ਦੇ ਜਮਾਂ ਨਾਲ ਹੀ ਲੱਗ ਹੀ ਹੈ।
ਹਾਂ,
ਤੇ ਇਹ ਜਿਹੜਾ ਤੁਸੀਂ ਨੰਬਰ ਦੱਸਿਆ ਰਿਸ਼ਵ ਜੀ ਚੱਕਣਗੇ, ਬਾਈ ਦਾ ਹੀ ਨੰਬਰ ਆ ਬਾਈ, ਬਾਈ ਅਟੈਂਡ ਕਰੂਗਾ ਕਾਲ।
ਹਾਂਜੀ ਹਾਂਜੀ ਸਰ।
ਜੇ ਤੁਸੀਂ ਕੋਈ cycle ਲੈਣਾਗਾ, ਐਵੇਂ ਫਾਲਤੂ ਦੀ ਕਾਲ ਤਾਂ ਬਾਈ ਬਣ ਕੇ ਨਾ ਕਰਿਓ ਹਨਾ ਵੀ, ਕਿਉਂਕਿ ਦੁਕਾਨਦਾਰੀ ਦਾ ਕੰਮ ਹੈ, ਜ਼ਿਆਦਾ ਡਿਸਟਰਬੈਂਸ ਵੀ ਚੰਗੀ ਨਹੀਂ ਰਹਿੰਦੀ। ਵੀ ਜੇ ਵਾਕਿਆ ਦੇ ਵਿੱਚ ਤੁਸੀਂ ਕੋਈ ਲੈਣਾ ਤੇ ਲੈਣਾ cycle ਤੁਸੀਂ ਮਹਿੰਗੇ ਤੋਂ ਸਸਤਾ ਕਿਸੇ ਵੀ ਰੇਂਜ ਦਾ ਗਾ। ਹੁਣ ਬਾਈ ਵਰਗਿਆਂ ਕੋਲੇ ਵੀ ਜਿਵੇਂ ਦੀ ਆਪਾਂ ਤਾਂ ਮੋਟਾ ਮੋਟਾ ਹਿਸਾਬ ਜਿਹਾ ਲਾਇਆ ਸੀਗਾ ਵੀ ਆਪਣੀ ਰੇਂਜ ਦੇ ਵਿੱਚ ਜੇ, ਤੇ ਉਸ ਹਿਸਾਬ ਨਾਲ ਵੀ ਆਪਾਂ ਨੂੰ ਆਹ ਪ੍ਰੈਫਰ ਕੀਤਾ ਬਾਈ ਨੇ, ਆਪਾਂ ਆਹ ਲੈ ਲਿਆ, ਜਾਂ ਸਕਾਊਟ ਲਾ ਲਓ, ਹੋਰ ਵੀ ਪੰਜਾਹ ਹਜ਼ਾਰ ਲੱਖ ਦਾ ਵੀ ਜਿਹੜਾ ਵੀ ਤੁਸੀਂ ਲੈਣਾਗਾ ਉਹੀ ਮਿਲ ਜੂਗਾ।
ਹਰੇਕ ਮਾਡਲ ਖੜਾ ਹੈਗਾ। ਬਾਕੀ ਵੀਰ ਕੋਲੇ ਲੋਕਲ ਮਾਡਲ ਕੋਈ ਵੀ ਨਹੀਂ ਹੁੰਦਾ, ਸਾਰੇ ਮਤਲਬ ਬ੍ਰਾਂਡ ਹੀ ਹੁੰਦੇ ਹੈਗੇ A to Z। ਇਹ ਨਹੀਂ ਹੈਗਾ ਵੀ ਕਿਸੇ ਚੀਜ਼ ਦੀ ਇੱਕ ਚੀਜ਼ ਅੱਧੀ ਬ੍ਰਾਂਡ ਪਾਈ ਹੋਊਗੀ, ਫੁੱਲੀ ਜਿਹੜਾ cycle ਹੋਊਗਾ ਪੂਰਾ ਬ੍ਰਾਂਡ ਹੋਊਗਾ। ਤੇ ਬਾਕੀ ਵੀਰ ਆਪਦੀ ਸ਼ਾਪ ਦੀ ਟਾਈਮਿੰਗ ਜ਼ਰੂਰ ਦੱਸ ਦਿਓ।
ਅਹ ਭਾਜੀ ਸਾਢੇ ਦਸ ਤੋਂ ਲੈ ਕੇ ਸ਼ਾਮ ਨੂੰ ਅੱਠ ਵਜੇ ਤੱਕ ਦਾ ਟਾਈਮ ਹੈ।
ਠੀਕ ਹੈ ਜੀ, ਠੀਕ ਹੈ ਜੀ।
ਬੁੱਧਵਾਰ ਬੰਦ ਹੁੰਦਾ, ਬੁੱਧਵਾਰ ਬੰਦ ਹੁੰਦਾ।
ਤੇ ਚਲੋ
ਬੁੱਧਵਾਰ ਦੀ ਕਾਹਦੀ ਛੁੱਟੀ ਕਰਦੇ ਆ ਜੀ?
ਐਤਵਾਰ ਭਾਜੀ ਖੋਲਦੇ ਤਾਂ ਫਿਰ ਇੱਕ ਦਿਨ।
ਹਾਂ, ਫਿਰ ਐਤਵਾਰ ਨੂੰ ਫਿਰ ਕਿਉਂਕਿ ਸਾਰੇ ਗਾਹਕ ਵਗੈਰਾ ਐਤਵਾਰ ਨੂੰ ਆ ਜਾਂਦੇ ਹੈਗੇ।
ਹਾਂ,
ਠੀਕ ਹੈ ਜੀ।
ਤੇ ਹੁਣ ਇੱਥੋਂ ਲਖਵਿੰਦਰ ਵੀਰ ਜਿਹੜਾ ਆਪਣੇ ਨਾ ਘਰ ਤੱਕ cycle ਚਲਾ ਕੇ ਲੈ ਕੇ ਜਾਣਗੇ, ਤੇ ਤੁਹਾਨੂੰ ਵਲੌਗ ਦੇ ਵਿੱਚ ਵੀਰ ਦਾ ਹੀ ਪਤਾ ਲੱਗ ਜਾਊ ਵੀ ਚਲਾ ਕੇ ਲੈ ਕੇ ਜਾਣਗੇ ਜਾਂ ਗੱਡੀ 'ਚ ਲੈ ਕੇ ਜਾਣਗੇ।
ਮੈਂ ਪਲਾਨ ਕੈਂਸਲ ਕਰਤਾ ਵੀ ਮੈਂ ਗੱਡੀ ਤੇ ਲੈ ਕੇ ਜਾਊਂਗਾ, ਸਮਾਂ ਇਜਾਜ਼ਤ ਨਹੀਂ ਦਿੰਦਾ, ਤਾਂ ਕਰਕੇ ਭਾਈ ਤੁਹਾਨੂੰ ਗੱਡੀ ਤੇ ਜਾਣਾ ਪਊਗਾ, ਕਿਉਂਕਿ ਨਾਲ ਜਿਵੇਂ ਦੀ ਤੁਸੀਂ ਦੇਖਿਆਗਾ ਬਾਈ ਹੋਣੀ ਆਏ ਆ, ਪ੍ਰਾਹੁਣਾ ਸਾਹਿਬ ਜੀ ਸਾਡੇ ਜੀਜਾ ਜੀ, ਠੀਕ ਹੈ ਜੀ, ਜਿਹੜੇ ਭਾਈ ਹੁਣ ਇਸ ਟਾਈਮ ਕੈਮਰਾਮੈਨ ਬਣੇ ਬੈਠੇ ਹੈਗੇ, ਤੇ ਇਹਨਾਂ ਨੇ ਜਲਦੀ ਜਾਣਾਗਾ, ਨਿਕਲਣਾਗਾ, ਇਹਨਾਂ ਨੂੰ ਵੀ ਉੱਥੋਂ ਵਿਦਾ ਕਰਨਾਗਾ ਘਰੋਂ, ਤੇ ਤਾਂ ਕਰਕੇ।
ਬਾਕੀ ਬਰੀਕੀ ਨਾਲ ਵੀਰ ਲਖਵਿੰਦਰ ਦਾ ਨਾ ਕੱਲ ਨੂੰ ਬਲੌਗ ਤੇ ਇਹ ਆ ਜਾਊਗਾ, ਤੇ ਜੇ ਤੁਸੀਂ ਪਰਸੋਂ ਨੂੰ ਇਹਨਾਂ ਨੇ ਪੂਰੀ ਡਿਟੇਲਿੰਗ ਦੇ ਵਿੱਚ ਘਰ ਜਾ ਕੇ ਪੂਰਾ ਇਹਨੂੰ ਚਲਾ ਕੇ ਵਗੈਰਾ ਦੇਖਣਗੇ, ਕੀ ਕੀ ਚੀਜ਼ਾਂ ਦੀ ਜੇ ਕੋਈ ਕਮੀ ਪੇਸ਼ੀ ਹੋਈ ਉਹ ਵੀ ਦੱਸਣਗੇ।
ਉਹ ਮੈਨੂੰ ਦੱਸ ਦਿਓ, ਕਮੀ ਪੇਸ਼ੀ ਵੀ ਮੈਨੂੰ ਦੱਸ ਦਿਓ, ਇਹਨਾਂ ਨੂੰ ਨਹੀਂ ਦੱਸਣੀ।
ਹਾਂ ਹਾਂ ਜ਼ਰੂਰ, ਹਾਂ ਤੇ ਜ਼ਰੂਰ ਤੁਹਾਨੂੰ ਦੱਸਣਗੇ। ਵੈਸੇ ਤਾਂ ਕਮੀ ਪੇਸ਼ੀ ਜੇ ਹੁੰਦੀ ਵੀਰ ਪਹਿਲਾਂ ਹੀ ਦੱਸ ਦਿੰਦਾ, ਤੇ ਫਿਰ ਵੀ ਇੱਕ ਵਾਰੀ ਇਹ ਚਲਾ ਕੇ ਤੁਹਾਨੂੰ ਜ਼ਰੂਰ ਇਹਨਾਂ ਦੇ YouTube ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਕਿ ਵੀਡੀਓ ਉਹ ਵੀ ਇਹ ਡਿਟੇਲਿੰਗ ਦੇ ਵਿੱਚ ਦੱਸ ਦੇਣਗੇ।
ਤੇ ਬਾਕੀ ਇਹਦਾ ਲੈਣ ਦਾ ਰੀਜ਼ਨ ਕੀ ਹੈ, ਕਿਉਂ ਲਿਆਗਾ ਆਪਾਂ, ਉਹ ਭਈ ਥੋੜਾ ਬਹੁਤਾ ਸਸਪੈਂਸ ਵੀ ਬਣਦਾਗਾ।
ਉਹ
ਸੀਰੀਅਲ ਸੂਰੀਅਲ ਬੁੜੀਆਂ ਦੇਖਦੀਆਂ ਘਰੇ, ਉਹ ਵੀ ਸਸਪੈਂਸ ਛੱਡ ਦਿੰਦੇ ਹੈਗੇ ਨਾਟਕ ਵਾਲੇ ਵੀ, ਤਾਂ ਆਪਾਂ ਵੀ ਥੋੜਾ ਜਿਹਾ ਸਸਪੈਂਸ ਰੱਖਿਆ ਹੈਗਾ ਵੀ ਕਿਉਂ ਲਿਆ, ਕੀ ਕਰਨਾ ਇਹਦਾ, ਕਾਹਦੇ ਵਾਸਤੇ, ਵੀ ਖੇਤ ਜਾਣ ਵਾਸਤੇ ਹੀ ਲਿਆ ਕਿ ਸ਼ਹਿਰ ਸ਼ੂਰ ਜਾਣ ਵਾਸਤੇ ਲਿਆ, ਵੀ ਤੇਲ ਮਹਿੰਗਾ ਕਿ ਕਿਵੇਂ ਆ, ਕੀ ਕਰਨਾ, ਉਹ ਭਾਈ ਆਉਣ ਵਾਲੇ ਬਲੌਗਾਂ ਦੇ ਵਿੱਚ ਤੁਹਾਨੂੰ ਪਤਾ ਲੱਗੂਗਾ।
ਹੌਲੀ ਹੌਲੀ ਦੱਸਾਂਗੇ, ਪਤਾ ਲੱਗ।
ਠੀਕ ਹੈ, ਤੇ ਹੋਰ ਪਾਉਂਦੇ ਆ ਚੱਲੇ ਜਾਣਾ ਹੀ ਪੈਣਾ।
ਚੱਲੀਏ ਜੀ ਹੁਣ, ਚੱਲੀਏ ਫਿਰ। ਚਲੋ ਠੀਕ ਹੈ ਬਾਈ ਜੀ,
ਠੀਕ ਹੈ
ਠੀਕ ਹੈ ਬਾਈ,
ਬਹੁਤ ਵਧੀਆ ਲੱਗਿਆ, ਧੰਨਵਾਦ ਤੁਹਾਡਾ।
ਜੀ, ਠੀਕ ਹੈ ਸਰ, ਓਕੇ ਜੀ। ਬਹੁਤ ਵਧਾਈਆਂ ਜੀ, ਬਹੁਤ ਵਧਾਈਆਂ।
ਠੀਕ ਹੈ ਵੀਰੇ, ਮਿਹਰਬਾਨੀ।
ਲੈ ਬਾਈ ਲਖਵਿੰਦਰ ਵੀਰ Cycle ਤੇ ਜਾਣਾ ਸੀ ਇਹਨੇ ਤੇ ਹੁਣੇ ਮੁੱਕਰ ਗਿਆ। ਇਹਦਾ ਜਿਹੜਾ Cycle ਆ ਹੁਣ ਗੱਡੀ ਦੇ ਵਿੱਚ ਲੋਡ ਹੋਣਾਗਾ
ਜਾ ਕੇ ਘਰੇ ਖਾ
ਨਾ। ਉਹ ਤਾਂ ਕਹਿੰਦਾ ਸੀ ਮੈਂ ਚਲਾ ਕੇ ਲੈ ਕੇ ਜਾਊਂਗਾ।
ਤੇ ਹੁਣ ਭਾਈ ਥੋੜਾ ਜਿਹਾ ਬਲੌਗ ਬਲੌਗ ਹੋ ਗਿਆ ਸਿਸਟਮ ਆਦੇ ਬਲੌਗ 'ਚ ਭਾਈ
ਆਹ ਖੰਡਿਆ ਤਾਂ ਪਹਿਲਾਂ ਹੀ, ਪਹਿਲੇ ਦਿਨ ਹੀ। ਚਲੋ ਹੁਣ ਇਹ ਲੱਦ ਲੈਣਗੇ। ਇਹਨਾਂ ਦਾ ਨਾ ਪਹਿਲਾਂ ਦਾ ਮੂਡ ਸੀਗਾ ਵੀ ਚੱਲਦੇ ਆ Cycle ਦੇ ਉੱਤੇ, ਹੁਣ ਕਹਿੰਦੇ ਵੀ ਦੂਰ ਬਹੁਤ ਆ ਗਿਆ, ਹੁਣ ਸੱਤ ਚੱਲਣਾ ਨਹੀਂ, ਹਨੇਰਾ ਹੋ ਜਾਂਦਾ ਮੂਹਰੇ, ਤਾਂ ਕਰਕੇ ਆ ਲੋ ਗੱਡੀ ਦੇ ਵਿੱਚ ਲੱਦ ਲਿਆ ਫਿਰ Cycle.
ਹੈ। ਆ ਮੜਾ ਫੜੀ ਕੁੰਡੇ ਦਾ
ਲਿਆਓ ਜੀ।
ਆ ਲੈ, ਆ ਵੀ ਫੜ ਲੈ।
ਤੇ ਉਦੋਂ ਕਹਿੰਦੇ ਸੀਗੇ ਵੀ ਐਂ ਕਰਕੇ ਲੈ ਕੇ ਹੀ ਜਾਵਾਂਗੇ, ਹੁਣ ਲੱਦਣਾ ਪੈ ਗਿਆ। ਚਲੋ ਆਪਾਂ ਵੀ ਲੇਟ ਹੋਈ ਜਾਂਦੇ ਆ, ਪਿੰਡ ਜਾਣਾਗਾ। ਆ ਫੌਜੀ ਚੌਂਕ ਆ ਗਿਆ ਸਾਹਮਣੇ, ਇੱਥੇ ਆਪਾਂ ਨੂੰ ਬੱਸ ਮਿਲ ਜਾਣੀ ਆ ਆਪਣੇ ਪਿੰਡ ਵੱਲੀ ਦੀ। ਦੋ ਘੰਟੇ ਲੱਗ ਜਾਣੇ ਆਪਾਂ ਨੂੰ ਜਾਂਦਿਆਂ ਨੂੰ।
ਹੋਰ ਕਿੱਥੋਂ ਹੈ ਯਾਰ, ਸਾਡਾ ਕਾਠੀ ਨਹੀਂ ਨੀਵੀਂ ਹੁੰਦੀ ਇਹਦੀ, ਕਾਠੀ ਕਿੱਥੋਂ ਕਿ ਲੋਕ ਨੂੰ ਦੱਸ ਦੇ, ਵਲੌਗ 'ਚ ਬੜਿਆ ਬੈਠਾ ਕਾਠੀ ਇਹਨਾਂ ਲੱਗਣਾ ਕਾਠੀ ਕਰਾਂ ਹੌਲੀ ਹੌਲੀ ਬੰਦ ਕਰਕੇ ਦੇਖੀ ਇੱਕ ਮਿੰਟ।
ਓਏ ਹਲੇ ਵੀ ਦੇਖ ਲੈ ਲਖਵਿੰਦਰ, ਚਲਾ ਕੇ ਲੈ ਚੱਲ ਯਾਰ। ਲਓ ਵੀ ਆ ਪਿਆ ਵੀਰ ਦਾ Cycle, ਡਿੱਗੀ ਦੇ ਵਿੱਚ ਰੱਖ ਲਿਆ ਹੁਣ ਇਹਨਾਂ ਨੇ। ਤੇ ਬਸ ਆ ਸਾਹਮਣੇ ਟਰੈਕ ਐਂਡ ਟਰੈਲ ਵਾਲਿਆਂ ਤੋਂ ਲਿਆ Cycle, ਜੇ ਲੈਣਾ ਡੀਲ ਬਹੁਤ ਵਧੀਆ ਦਿੰਦੇ ਹੈਗੇ। ਚਲੋ ਠੀਕ ਆ ਵੀਰੇ ਲਖਵਿੰਦਰ, ਵਧਾਈਆਂ ਤੈਨੂੰ, ਹੁਣ ਸਾਨੂੰ ਚਾਲੇ ਪਾਉਣ ਦੇ।
ਠੀਕ ਆ ਬਈ ਬਈ ਪੇਮੈਂਟ ਤਾਂ ਕਰਾਇਆ ਯਾਰ, ਪੈਸੇ ਨਹੀਂ ਦਿੰਦਾ ਮਾੜੀ ਮੋਟੇ ਸੁੱਕੀਆਂ ਬਣਾਈਆਂ, ਮਾੜਾ ਮੋਟਾ ਸਹਾਰਾ ਲਵਾ ਨਾਲ, ਹੋਰ ਕੀ, ਮਾੜਾ ਮੋਟਾ ਨਾਲ ਸਹਾਰਾ ਲਵਾ ਕੋਈ ਘਰ ਕੋਈ ਵੀਹ ਤੀਹ ਹਜ਼ਾਰ ਰੁਪਈਆ, ਇੰਨਾ ਮਹਿੰਗਾ Cycle ਤੇ ਦਵਾ ਦਾ ਮੈਨੂੰ ਤਾਂ ਮੈਂ ਦਾ
ਫੇ ਫੋਕੀਆਂ ਵਧਾਈਆਂ। ਸਹੀ ਆ, ਸਹੀ ਆ। ਤੇ ਬਾਕੀ Cycle ਚਲਾ ਕੇ ਵੀਰ ਦੱਸੂਗਾ, ਇਹਦੇ ਬਲੌਗ ਤੇ ਜਾ ਕੇ ਦੇਖ ਲਿਓ, ਬਾਕੀ ਸਾਰੀ ਇਨਫੋਰਮੇਸ਼ਨ ਇਹ ਦੇ ਦੂਗਾ। ਹੁਣ ਮੈਨੂੰ ਵੀ ਚਾਲੇ ਪਾਉਣ ਦੋ, ਛੇ ਵੱਜ ਚੁੱਕੇ ਆ ਕਿ ਹੁਣ ਮੈਨੂੰ ਜਾਣ ਦੋ।
ਜਾਇਆ ਕਰਾਂਗੇ ਖੇਤ। ਜਾਓ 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 ਜਾਓ, ਚਲੋ ਠੀਕ ਹੈ ਜੀ, ਓਕੇ ਬਈ, ਓਕੇ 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 ਜੀ।
ਚਲੋ ਠੀਕ ਆ, ਠੀਕ ਆ ਜੀ, ਓਕੇ, ਵਧਾਈਆਂ ਤੈਨੂੰ। ਠੀਕ ਆ ਜੀ, ਤੇ ਮੁੰਡੇ ਜੀਜੇ ਨੂੰ ਬਹੁਤ ਬਹੁਤ ਵਧਾਈਆਂ।
ਸਭ ਨੂੰ ਵਧਾਵੇ ਜੀ ਰੱਬ।
ਚਲੋ ਠੀਕ ਆ ਜੀ, ਪਾਈਏ ਚੱਲੇ ਆਪਾਂ ਵੀ ਹੁਣ, ਤੁਸੀਂ ਵੀ ਚੱਲੋ ਪਿੰਡ ਨੂੰ। ਲਓ ਜੀ ਮਿੱਤਰੋ, ਸਮਾਂ ਹੋ ਗਿਆ ਚੁੱਕਿਆ ਇਸ ਟਾਈਮ ਤਕਰੀਬਨ ਦਸ ਵਜੇ ਦਾ, ਰਾਤ ਦਾ ਦਸ ਸਵਾ ਦਸ ਵੱਜ ਚੁੱਕੇ ਹੈਗੇ ਤੇ ਆਪਾਂ ਘਰੇ ਪਹੁੰਚ ਗਏ ਹੈਗੇ। ਕਾਫੀ ਲੇਟ ਹੋ ਗਏ, ਤਕਰੀਬਨ ਸਾਢੇ ਕੁ ਛੇ ਦਾ ਮੈਨੂੰ ਤੁਰਦੇ ਨੂੰ ਲੱਗ ਗਏ ਉੱਥੇ Cycle ਵੀਰ ਦਾ, ਫਿਰ ਦਵਾਉਂਦੇ ਦਵਾਉਂਦੇ ਲੇਟ ਹੀ ਹੋ ਗਿਆ ਆਪਾਂ ਲਖਵਿੰਦਰ ਵੀਰ ਦਾ। ਤੇ ਚਲੋ Cycle ਉਹਨੂੰ ਵਧੀਆ ਮਿਲ ਗਿਆ ਤੇ ਉਹ ਵੀ ਆਪਦੇ ਘਰੇ ਪਹੁੰਚ ਗਏ ਸੀਗੇ, ਆਪਾਂ ਵੀ ਆਪਦੇ ਘਰੇ ਡਿੱਗਦੇ ਢਹਿੰਦੇ ਅੱਜ ਪਹੁੰਚ ਗਏ। ਰਸਤੇ 'ਚ ਬਹੁਤ ਮੁਸ਼ਕਲਾਂ ਹੋਈਆਂ ਤੇ ਚਲੋ ਫਾਈਨਲੀ ਆਪਾਂ ਘਰੇ ਆ ਗਏ ਹੈਗੇ। ਤੇ ਚਲੋ ਠੀਕ ਆ ਵੀਰੇ, ਤੇ ਆਪਣਾ ਬਲੌਗ ਅੱਜ ਦਾ ਵਧੀਆ ਲੱਗਿਆ ਤੁਹਾਨੂੰ ਪਤਾ ਹੀ ਆ ਫਿਰ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ। ਮੇਰੀਆਂ ਮਾਵਾਂ, ਭੈਣਾਂ, ਚਾਚੀਆਂ, ਤਾਈਆਂ, ਮੇਰੀਆਂ ਬੀਬੀਆਂ ਜਿੰਨੀਆਂ ਨੇ ਬਜ਼ੁਰਗ ਨੇ, ਜਿੰਨੇ ਦੇਖਦੇ ਆਪਣੀ ਵੀਡੀਓ, ਉਹ ਸ਼ੇਅਰ ਕਰਿਆ ਕਰੋ। ਕਮੈਂਟ ਕਰਕੇ ਵਧੀਆ ਵਧੀਆ ਦੱਸਿਆ ਕਰੋ ਵੀ ਕੀ ਵਧੀਆ ਲੱਗਿਆ ਅੱਜ ਦੇ ਵਲੌਗ ਦੇ ਵਿੱਚ। ਜਲਦੀ ਇੱਕ ਨਵੇਂ ਸਫ਼ਰ ਦੀ ਆਪਾਂ ਅਨਾਉਂਸਮੈਂਟ ਕਰਾਂਗੇ ਤੁਹਾਨੂੰ ਬਹੁਤ ਜਲਦ। ਥੋੜ੍ਹਾ ਜਿਹਾ ਸਮਾਨ ਵਗੈਰਾ ਲੈਣਾ ਆਪਾਂ, ਉਹ ਲੈ ਕੇ ਫਿਰ ਤੁਹਾਨੂੰ ਹੌਲੀ ਹੌਲੀ ਅਗਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਪਤਾ ਲੱਗੀ ਜਾਣਾਗਾ। ਤੇ ਚਲੋ ਅੱਜ ਆਪਾਂ ਫਿਰ ਪਈਏ ਹਨਾ, ਅੱਜ ਲੇਟ ਹੋ ਗਏ, ਖਾ ਪੀ ਕੇ ਕੁਛ ਨਾ ਕੁਛ ਪ੍ਰਸ਼ਾਦਾ ਪਾਣੀ ਖਾ ਕੇ ਫਿਰ ਪੈਂਦੇ ਹਾਂ। ਚਲੋ ਠੀਕ ਆ ਵੀਰੇ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Thank you, ਧੰਨਵਾਦ, ਬਾਏ ਬਾਏ।